ਕਿਸੇ ਵੇਲੇ ਤੁਸੀਂ ਇੰਨੇ ਜ਼ਿਆਦਾ ਪਰੇਸ਼ਾਨ ਸੀ, ਇੰਨੇ ਜ਼ਿਆਦਾ ਪਰੇਸ਼ਾਨ ਸੀ, ਤੁਸੀਂ ਆਪਣੀ ਕਹਾਣੀ ਸਾਡੇ ਨਾਲ ਸ਼ੇਅਰ ਕੀਤੀ ਹੈ ਕਿ ਤੁਸੀਂ ਤਾਲਾ ਮਾਰਨ ਨੂੰ ਫਿਰਦੇ ਸੀ ਵੀ ਯਾਰ ਗਈਆਂ ਦੇ ਕੰਮ 'ਚ ਤਾਂ ਕੁਝ ਹੈ ਹੀ ਨਹੀਂ, ਬੰਦ ਕਰੋ ਤੇ ਆਰਾਮ ਨਾਲ ਬਾਜ਼ਾਰੀ ਦੁੱਧ ਪੀਓ।
ਮੇਰੇ ਇਹ ਗਾਂ ਨੂੰ ਪਹਿਲਾਂ ਪ੍ਰੋਬਲਮ ਆਈ ਸੀਗੀ ਜੀ, ਇਹਨੂੰ ਸੂਣ ਸਾਰ ਇਹਨੂੰ ਮਤਲਬ ਮੂੰਹ, ਹਾਂਜੀ ਆਹ ਲਾਲ ਨੂੰ, ਅਤੇ ਇਹਨੂੰ ਮੂੰਹ ਸੜੀ ਦਾ ਰੋਗ ਆ ਗਿਆ ਸੀਗਾ ਜੀ।
ਅੱਛਾ ਜੀ, ਇਹ ਲਾਲ ਨੂੰ, ਠੀਕ ਹੈ। ਮੂੰਹ ਸੜੀ ਜੀ, ਉਹ ਕੀ ਹੁੰਦਾ?
ਮੂੰਹ ਸੜੀ ਮਤਲਬ ਵੀ ਥੱਲਿਓਂ ਥਣ ਜਿਹੜਾ ਹੁੰਦਾ ਉਹ ਬੰਦ ਹੋ ਜਾਂਦਾ ਗਾ। ਦੋ ਮਹੀਨੇ ਮਤਲਬ ਵੀ ਮੈਨੂੰ ਇਹਦਾ ਦੁੱਧ ਡੋਲਣਾ ਪੈ ਗਿਆ। ਫਿਰ ਮੈਨੂੰ B S K electro homeopathy ਦਾ ਪਤਾ ਲੱਗਿਆ। ਮੈਂ ਇਹਨਾਂ ਦੀ ਇੱਕ ਤੇ ਅੱਠ ਜਿਹੜੀ ਦਵਾਈ ਹੈਗੀ ਆ ਉਹ ਲਿਆ ਕੇ ਵਰਤੀ, ਉਹਦੇ ਨਾਲ ਇਹ ਪਹਿਲੇ ਸੂਏ ਇਹ ਸਾਡਾ ਥਣ ਇਹ ਚੱਲ ਪਿਆ।
ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ ਜਿਹੜਾ ਇਹ ਥਣ, ਇਸ ਸੂਏ ਦੇ ਵਿੱਚ ਇਹਨੂੰ ਮਸਟੈਟਿਕ ਦਾ ਆ ਗਿਆ ਸੀ।
ਅੱਛਾ, ਮਸਟੈਟਸ ਹੋ ਗਈ ਸੀ।
ਹਾਂਜੀ, ਫਿਰ ਮਤਲਬ ਅਸੀਂ ਇਹਨੂੰ ਇੱਕ ਅੱਠ ਤੇ ਅਠਾਈ ਨੰਬਰ। ਹਾਂਜੀ
ਅੱਛਾ, ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਆ ਵੀ ਜਿਹਨੇ ਇੱਕ ਅੱਠ ਅਠਾਈ ਤੇ ਜਿਹਨੇ ਲਾਈ ਮੁੜ ਕੇ ਮਸਟੈਟਸ ਨਾ ਆਈ।
ਹਾਂਜੀ, ਬਿਲਕੁਲ ਨਹੀਂ, ਇਸ ਟਾਈਮ ਇਹਦਾ ਪੂਰਾ ਦੁੱਧ ਵਧੀਆ ਗਾ ਅਤੇ ਪੂਰੀ ਰਿਕਵਰੀ ਹੈ ਇਹਦੀ।
ਠੀਕ ਹੈ। ਬੀਐਸਕੇ ਵਾਲਿਆਂ ਦਾ ਇਹ ਵੀ ਦਾਅਵਾ ਹੈ ਕਿ ਜਦੋਂ ਮਸਟੈਟਸ ਹੁੰਦੀ ਹੈ, ਇੱਕ ਤਾਂ ਦੁੱਧ ਨਹੀਂ ਘਟਦਾ, ਠੀਕ ਹੈ, ਔਰ ਦੂਸਰਾ ਜੇ ਤੁਸੀਂ ਮਸਟੈਟਸ ਵਾਲੀ ਦਵਾਈ ਦਿੰਦੇ ਹੋ ਤਾਂ ਦੁੱਧ ਵਧੂਗਾ, ਘਟਦਾ ਨਹੀਂ।
ਹਾਂਜੀ
ਇਹ ਗੱਲ ਠੀਕ ਹੈ?
ਹਾਂਜੀ, ਇਹ ਬਿਲਕੁਲ ਸਹੀ ਹੈ ਜੀ। ਇਹਦਾ ਦੁੱਧ ਘਟਣ ਦਾ ਕੋਈ ਕਾਰਨ ਹੀ ਨਹੀਂ ਬਣਦਾ ਜੀ, ਚਾਹੇ ਤੁਹਾਡਾ ਪਾਣੀ ਵੀ ਬਣਦਾ ਉਸ ਚੀਜ਼ ਨੂੰ ਵੀ ਇਹ ਸਹੀ ਕਰੂਗੀ। ਕੀ ਇਹਦੀ ਲੱਤ ਟੁੱਟ ਗਈ ਸੀ, ਨਿੱਕੀ ਬੱਚੀ ਸੀਗੀ ਜੀ ਪਹਿਲਾਂ, ਅਤੇ ਫਿਰ ਇਹਨੂੰ ਆਪਾਂ ਅਠਾਰਾਂ ਅਤੇ ਵੀਹ ਉਹ ਦਿੱਤੀ ਇਹਨੂੰ, ਇਹਦਾ ਜ਼ਖਮ ਸਹੀ ਹੋਇਆ ਅਤੇ ਇਸ ਟਾਈਮ ਇਹ ਬਿਲਕੁਲ ਇਹ ਸਹੀ ਆ।
ਅੱਛਾ ਜੀ, ਅੱਛਾ ਜੀ।
ਇਹਦੀ ਲੱਤ ਦਿਖਾ ਸਕਦੇ ਹੋ ਤੁਸੀਂ, ਉਹ ਸਾਹਮਣੇ ਉਹ ਜੋੜ, ਉਹ ਹਾਂਜੀ ਹਾਂ, ਉਹ ਜੋੜ ਪਿਆ।
ਜਿਹੜੀ ਇਹ ਉਹ ਦੇਖੋ ਜੋੜ ਪਿਆ ਹੋਇਆ ਹੈ ਜੀ ਸੱਜੀ ਲੱਤ ਉਹਦੀ।
ਹਾਂਜੀ, ਸੱਜੀ ਲੱਤ ਹੈਗੀ ਹੈ।
ਜਿਹੜੇ ਹੁਣ ਤੁਸੀਂ ਕਹਿ ਰਹੇ ਹੋ ਵੀ ਕਿਸੇ ਵੀ ਬੈੜੀ ਨੂੰ, ਕਿਸੇ ਵੀ ਮੱਝ ਨੂੰ, ਗਾਂ ਨੂੰ ਇਸ ਡੈਰੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਨਹੀਂ, ਕੋਈ ਟੀਕਾ ਨਹੀਂ ਲਾਉਂਦੇ, ਕੋਈ ਐਂਟੀਬਾਇਓਟਿਕ ਨਹੀਂ, ਉਹਦਾ ਉਹਦਾ ਰਾਜ਼ ਕੀ ਹੈ?
ਨਹੀਂ ਜੀ, ਹੁਣ ਇਹਦਾ ਰਾਜ ਇਹ ਬੀ ਐਸ ਕੇ ਹੀ ਹੈ ਜੀ।
ਇੰਨੀ ਕਰਾਮ ਕਰਾਮਾਤੀ ਚੀਜ਼ ਹੈ।
ਬਿਲਕੁਲ ਕਰਾਮਾਤੀ ਚੀਜ਼ ਹੈਗੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਜੀ।
ਤਾਂ ਦੇਖੋ ਉਹਨਾਂ ਦੇ ਮਾਤਾ ਜੀ ਹੈਗੇ ਨੇ, ਬਜ਼ੁਰਗ ਮਾਤਾ ਜੀ ਨੇ, ਤੇ ਇਹਨਾਂ ਨੂੰ ਕੀ ਪ੍ਰੋਬਲਮ ਹੋਈ ਸੀ? ਤੁਸੀਂ ਤਾਂ ਇਹਨਾਂ ਨੂੰ ਵੀ ਬੀਐਸਕੇ ਹੀ ਦੇਈਏ।
ਬਿਲਕੁਲ ਜੀ, ਇਹਨਾਂ ਨੂੰ ਨਾ ਖੂਨ ਦੀ ਕਮੀ ਹੋ ਗਈ ਸੀਗੀ ਅਤੇ ਉਹਦੇ ਕਾਰਨ ਭੁੱਖ ਭੁੱਖ ਬਿਲਕੁਲ ਘੱਟ ਗਈ ਸੀ।
ਅੱਛਾ
ਫਿਰ ਇਹਨਾਂ ਦੀ ਦੋ ਨੰਬਰ ਅਤੇ ਤਿੰਨ ਨੰਬਰ ਇਹ ਦਵਾਈ ਹੈਗੀ ਆ ਅਤੇ ਉਹ ਦਿੱਤੀ ਸੀ, ਉਹਦੇ ਨਾਲ ਇਹ ਬਿਲਕੁਲ ਸਹੀ ਆ ਹੁਣ।
ਅੱਛਾ ਜੀ, ਠੀਕ ਨੇ ਮਾਤਾ ਜੀ?
ਹਾਂਜੀ, ਬਿਲਕੁਲ।
ਚਲੋ ਅਸੀਂ ਮਾਤਾ ਜੀ ਨਾਲ ਵੀ ਇੱਕ ਵਾਰ ਗੱਲਬਾਤ ਕਰਦੇ ਹਾਂ। ਫਿਰ ਫਰਕ ਪਿਆ ਇਹਦੇ ਨਾਲ?
ਹਾਂ, ਫਰਕ ਹੈ।
ਕੀ ਫਰਕ ਪਿਆ?
ਫਰਕ ਹਾਜ਼ਮਾ ਠੀਕ ਰਹਿੰਦਾ, ਲੱਤਾਂ ਚੱਲਦੀਆਂ ਹੁਣ ਤਾਂ।
ਹੁਣ ਚੱਲਦੀਆਂ ਨੇ, ਹੁਣ ਤਾਂ ਤੁਰੇ ਫਿਰਦੇ ਹੋ ਤੁਸੀਂ।
ਹੂੰ। ਹਾਂ ਹਾਂ।
ਜਦੋਂ ਤੋਂ ਤੁਸੀਂ ਡਾਕਟਰ ਬੀਐਸਕੇ ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਨ ਲੱਗੇ ਹੋ ਤੇ ਡਾਕਟਰਾਂ ਨਾਲ ਆੜੀ ਟੁੱਟ ਗਈ?
ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਜੀ। ਜਾਣੀ ਕੀ ਕਹਿਣਾ, ਹੁਣ ਜਿਵੇਂ ਟੀਕਾ ਲਵਾਉਣਾ ਗੱਭ ਦਾ ਏ ਆਈ ਦਾ ਜਾਂ ਕੋਈ ਹੋਰ ਮਾੜੀ ਮੋਟੀ ਜਿਵੇਂ ਸਿੰਗ ਦਾਗਣੇ ਹੋ ਗਏ, ਉਹ ਜਿਹੀਆਂ ਪ੍ਰੋਬਲਮਾਂ ਰਹਿ ਗਈਆਂ, ਇਹ ਖਾਸ ਨਹੀਂ ਹੁਣ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ। ਕਿੰਨੇ ਟਾਈਮ 'ਚ ਰਿਜ਼ਲਟ ਲੈ ਲਿਆ ਸੀ ਤੁਸੀਂ ਮਸਟੈਟਸ ਦਾ?
ਇਹ ਮਤਲਬ ਵੀ ਸਮਝ ਲਓ ਵੀ ਦੋ ਤਿੰਨ ਸੈੱਟ ਦੇ ਵਿੱਚ ਮਤਲਬ ਵੀ ਕੰਪਲੀਟ ਸੈੱਟ ਆਰਾਮ ਆ ਜਾਂਦਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ Haqeeqat TV Punjabi ਦਾ ਕਾਫਲਾ ਜਗਰਾਉਂ ਦੇ ਲਾਗੇ ਪਿੰਡ, ਬੜਾ ਮਸ਼ਹੂਰ ਪਿੰਡ ਹੈਗਾ ਲੱਖਾ ਪਹੁੰਚਿਆ। ਇਹ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਫਾਰਮ ਦੀਆਂ, ਤੇ ਸਾਡੇ ਨਾਲ ਇਹ ਡੈਰੀ ਫਾਰਮਰ ਵੀ ਖੜੇ ਨੇ। ਇਸ ਫਾਰਮ ਦੀ ਦਿੱਕਤ ਸੀ, ਇਸ ਫਾਰਮ ਦੀ ਪ੍ਰੋਬਲਮ ਸੀ ਕਿ ਇੱਥੇ ਜਿਹੜੀਆਂ ਗਈਆਂ ਹੈਗੀਆਂ ਨੇ, ਪਰਲੇ ਬੰਨੇ ਮੱਝਾਂ ਵੀ ਖੜੀਆਂ ਨੇ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਇਨਫੈਕਸ਼ਨ ਬੜੀ ਛੇਤੀ ਫੜ ਲੈਂਦੀਆਂ ਸੀ ਤੇ ਇਨਫੈਕਸ਼ਨ ਬੜੀ ਛੇਤੀ ਫੜਨ ਕਰਕੇ ਫਿਰ ਦੁੱਧ ਪਾਉਣ ਦੀ ਵੱਡੀ ਦਿੱਕਤ ਆਉਂਦੀ ਸੀ। ਸਾਡੇ ਨਾਲ ਬਾਈ ਜੀ ਨੇ, ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿਵੇਂ ਹੱਲ ਹੋਈ, ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਇਹਨਾਂ ਦੇ ਹੱਥ ਲੱਗਿਆ ਤੇ ਅੱਜ ਇਹ ਜਿਹੜਾ ਡੈਰੀ ਹੈਗੀ ਹੈ, ਵੱਡੀ ਡੈਰੀ ਹੈਗੀ ਹੈ ਪਿੰਡ ਦੀ, ਅੱਜ ਜਿਹੜੀ ਇਨਫੈਕਸ਼ਨ ਮੁਕਤ ਹੋ ਗਈ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਤਰਲੋਕ ਸਿੰਘ ਹੈ ਜੀ।
ਅੱਛਾ ਤਰਲੋਕ ਜੀ, ਕਿਸੇ ਵੇਲੇ ਤੁਸੀਂ ਇੰਨੇ ਜ਼ਿਆਦਾ ਪਰੇਸ਼ਾਨ ਸੀ, ਇੰਨੇ ਜ਼ਿਆਦਾ ਪਰੇਸ਼ਾਨ ਸੀ, ਤੁਸੀਂ ਆਪਣੀ ਕਹਾਣੀ ਸਾਡੇ ਨਾਲ ਸ਼ੇਅਰ ਕੀਤੀ ਹੈ ਕਿ ਤੁਸੀਂ ਤਾਲਾ ਮਾਰਨ ਨੂੰ ਫਿਰਦੇ ਸੀ ਵੀ ਯਾਰ ਗਈਆਂ ਦੇ ਕੰਮ 'ਚ ਤਾਂ ਕੁਝ ਹੈ ਹੀ ਨਹੀਂ, ਬੰਦ ਕਰੋ ਤੇ ਆਰਾਮ ਨਾਲ ਬਾਜ਼ਾਰੀ ਦੁੱਧ ਪੀਓ।
ਹਾਂਜੀ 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 ਬਿਲ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਮੇਰੇ ਇਹ ਗਾਂ ਨੂੰ ਪਹਿਲਾਂ ਪ੍ਰੋਬਲਮ ਆਈ ਸੀਗੀ ਜੀ।
ਅੱਛਾ ਜੀ,
ਇਹਨੂੰ ਸੂਣ ਸਾਰ ਇਹਨੂੰ ਮਤਲਬ ਮੂੰਹ, ਹਾਂਜੀ, ਆਹ ਲਾਲ ਨੂੰ, ਅਤੇ ਇਹਨੂੰ ਮੂੰਹ ਸੜੀ ਦਾ ਰੋਗ ਆ ਗਿਆ ਸੀਗਾ ਜੀ।
ਇਹ ਲਾਲ ਨੂੰ, ਠੀਕ ਹੈ। ਮੂੰਹ ਸੜੀ ਜੀ, ਉਹ ਕੀ ਹੁੰਦਾ?
ਮੂੰਹ ਸੜੀ ਮਤਲਬ ਵੀ ਥੱਲਿਓਂ ਥਣ ਜਿਹੜਾ ਹੁੰਦਾ ਉਹ ਬੰਦ ਹੋ ਜਾਂਦਾ ਗਾ।
ਅੱਛਾ, ਥਣ ਲੇਵਾ ਬੰਦ ਹੀ ਹੋ ਗਿਆ।
ਥਣ ਥੱਲਿਓਂ ਥਣ ਜਿੱਥੋਂ ਧਾਰ ਪੈਂਦੀ ਆ ਉਹ ਬੰਦ ਹੋ ਗਿਆ ਸੀਗਾ।
ਠੀਕ ਹੈ, ਠੀਕ ਹੈ,
ਅਤੇ ਉਸ ਚੀਜ਼ ਨੂੰ ਮਤਲਬ ਵੀ ਮੈਂ ਪਹਿਲਾਂ ਬਹੁਤ ਇਲਾਜ ਕਰਵਾਇਆ ਅਤੇ ਦੋ ਮਹੀਨੇ ਮਤਲਬ ਵੀ ਮੈਨੂੰ ਇਹਦਾ ਦੁੱਧ ਡੋਲਣਾ ਪੈ ਗਿਆ।
ਠੀਕ ਹੈ।
ਠੀਕ ਹੈ।
ਡੋਲਣਾ ਪੈ ਗਿਆ ਦੋ ਮਹੀਨੇ।
ਹਾਂਜੀ, ਦੋ ਮਤਲਬ ਵੀ ਜਦੋਂ ਐਂਟੀਬਾਇਓਟਿਕ ਲੱਗ ਜਾਂਦਾ ਗਾ ਵੀ ਕੰਮ ਜਿਹੜੀਆਂ ਡੇਅਰੀਆਂ ਵੱਡੀਆਂ ਉਹ ਚੱਕਦੀਆਂ ਨਹੀਂ ਦੁੱਧ ਜੀ।
ਅੱਛਾ, ਇਹ ਐਂਟੀਬਾਇਓਟਿਕ ਨਾਲ ਕੀ ਕੰਸਰਨ ਹੈ ਦੁੱਧ ਦਾ?
ਹਾਂਜੀ, ਉਹ ਦੁੱਧ ਦੇ ਵਿੱਚ ਕੋਈ ਇਹਨਾਂ ਦਾ ਹੈਗਾ ਵੀ ਅਸਰ ਆ ਜਾਂਦਾ ਜੀ, ਐਂਟੀਬਾਇਓਟਿਕ ਦਾ ਜਿਹੜਾ ਅਸਰ ਆ ਜਾਂਦਾ, ਉਹਦੇ ਕਾਰਨ ਮਤਲਬ ਵੀ ਮੈਨੂੰ ਦੁੱਧ ਇਹਦਾ ਦੋ ਮਹੀਨੇ ਡੋਲਣਾ ਪੈ ਗਿਆ।
ਅੱਛਾ, ਠੀਕ ਹੈ। ਡੋਲਣਾ ਕਿਉਂ ਪਿਆ? ਦੋ ਮਹੀਨੇ ਲਗਾਤਾਰ ਨੁਕਸਾਨ ਕਰਦੇ ਰਹੇ।
ਹਾਂਜੀ, ਦੋ ਮੈਂ ਕਿ ਉਹ ਚੀਜ਼ ਦਾ ਇੰਨੀ ਨੌਲੇਜ ਨਹੀਂ ਸੀ ਜੀ ਉਦੋਂ।
ਅੱਛਾ
ਬਾਅਦ ਦੇ ਵਿੱਚ ਫਿਰ ਮੈਨੂੰ B S K electro homeopathy ਦਾ ਪਤਾ ਲੱਗਿਆ ਜੀ।
ਅੱਛਾ,
ਉਹ ਮੈਂ ਇਹਨਾਂ ਦੀ ਇੱਕ ਤੇ ਅੱਠ ਜਿਹੜੀ ਦਵਾਈ ਹੈਗੀ ਆ ਉਹ ਲਿਆ ਕੇ ਵਰਤੀ, ਉਹਦੇ ਨਾਲ ਇਹ ਪਹਿਲੇ ਸੂਏ ਇਹ ਸਾਡਾ ਥਣ ਇਹ ਚੱਲ ਪਿਆ ਜੀ।
ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ ਜਿਹੜਾ ਇਹ ਥਣ, ਦੂਜੇ ਸੂਏ ਇਹਨੂੰ ਮਸਟੈਟਿਕ ਆ ਗਿਆ ਸੀ।
ਇਹ ਹੁਣ ਤਾਂ ਇਹ ਸਾਰਿਆਂ ਤੋਂ ਜਿਹੜੀ ਗਊ ਹੈਗੀ ਹੈ, ਸਾਰਿਆਂ ਤੋਂ ਵਧੀਆ, ਇਹ ਤਾਂ ਬੜੀ ਘੈਂਟ ਲੱਗਦੀ ਹੈ, ਸਿਹਤਮੰਦ।
ਹਾਂਜੀ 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 ਹਾਂਜੀ, ਸਿਹਤਮੰਦ ਵੀ ਫਿਰ, ਹਾਂ ਹਾਂ, ਉਹ ਸਿਹਤਮੰਦ ਵੀ ਫਿਰ ਉਹਦੇ ਉਸ ਚੀਜ਼ ਨਾਲ ਹੋਈ ਹੈ।
ਅੱਛਾ
ਅਤੇ ਇਹ ਇਸ ਇਸ ਸੂਏ ਦੇ ਵਿੱਚ ਇਹਨੂੰ ਮਸਟੈਟਿਕ ਦਾ ਆ ਗਿਆ ਸੀ ਇਹ।
ਅੱਛਾ, ਮਸਟੈਟਸ ਹੋ ਗਈ ਸੀ।
ਹਾਂ ਹਾਂਜੀ, ਫਿਰ ਮਤਲਬ ਅਸੀਂ ਇਹਨੂੰ ਇੱਕ ਅੱਠ ਤੇ ਅਠਾਈ ਨੰਬਰ। ਹਾਂਜੀ
ਅੱਛਾ, ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਆ ਵੀ ਜਿਹਨੇ ਇੱਕ ਅੱਠ ਅਠਾਈ ਤੇ ਜਿਹਨੇ ਲਾਈ ਮੁੜ ਕੇ ਮਸਟੈਟਸ ਨਾ ਆਈ।
ਹਾਂਜੀ, ਬਿਲਕੁਲ ਨਹੀਂ, ਇਸ ਟਾਈਮ ਇਹਦਾ ਪੂਰਾ ਦੁੱਧ ਵਧੀਆ ਗਾ ਅਤੇ ਪੂਰੀ ਰਿਕਵਰੀ ਹੈ ਇਹਦੀ।
ਠੀਕ ਹੈ। ਅੱਛਾ
ਸਾਨੂੰ ਇਸ ਚੀਜ਼ 'ਤੇ ਬਹੁਤ ਮਾਣ ਆ। ਸਾਨੂੰ ਭਰਾਵਾਂ ਨੇ ਜਿਹੜੀ ਇਹ ਦੱਸਿਆ ਗਾ ਇਹ ਬੀ ਐਸ ਕੇ ਬਾਰੇ। ਲੈ ਹਾਂਜੀ
ਜੀ ਜੀ। ਅੱਛਾ, ਗੱਲ ਇਹ ਹੈਗੀ ਜੀ ਕਿ ਤੁਹਾਨੂੰ ਤਾਂ ਚਲੋ ਪਤਾ ਲੱਗ ਗਿਆ, ਬਹੁਤ ਸਾਰੇ ਇਦਾਂ ਦੇ ਫਾਰਮਰ ਹੈਗੇ।
ਹਾਂਜੀ
ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ, ਕਾਰਨ ਵੀ ਇਹੀ ਹੁੰਦਾ ਕਿ ਅਸੀਂ ਇੱਕ ਅਵੇਅਰਨੈਸ ਲੈ ਕੇ ਆਈਏ, ਜਿਹੜਾ ਸਾਡਾ ਯੂਥ ਬਾਹਰ ਨੂੰ ਦੌੜਨ ਲੱਗਿਆ ਹੋਇਆ ਉਹ ਘਰ ਦੇ ਵਿੱਚ ਹੀ ਅਮਰੀਕਾ, ਕੈਨੇਡਾ ਵਾਲਾ ਹੀ ਕਮਾਈ ਕਰ ਸਕੇ।
ਹਾਂਜੀ ਹਾਂਜੀ, ਕਮਾਈ ਹੈ, ਕਮਾਈ ਜੇ ਮਤਲਬ ਵੀ ਨੌਲੇਜ ਹੈ ਨਾ, ਕਮਾਈ ਹੈ, ਕਮਾਈ ਦੀ ਕੋਈ ਗੱਲ ਨਹੀਂ।
ਹੁੰਦੀ ਹੈ ਕਮਾਈ? ਹਾਂਜੀ, ਓਕੇ। ਹੋਰ ਤੁਸੀਂ ਦੂਸਰੀ ਗਾਂ ਦੀ ਵੀ ਦੱਸ ਰਹੇ ਸੀ, ਕੀ ਪ੍ਰੋਬਲਮ ਸੀ?
ਹਾਂਜੀ, ਇਹਦੀ ਸੀਗੀ, ਇਹਦੀ ਲੱਤ ਟੁੱਟ ਗਈ ਸੀਗੀ, ਨਿੱਕੀ ਬੱਚੀ ਹੁੰ ਸੀਗੀ ਜੀ ਪਹਿਲਾਂ, ਤੇ ਫਿਰ ਇਹਨੂੰ ਆਪਾਂ ਮਤਲਬ ਵੀ ਅਠਾਰਾਂ ਤੇ ਵੀਹ ਉਹ ਦਿੱਤੀ ਇਹਨੂੰ, ਇਹਦਾ ਜ਼ਖਮ ਸਹੀ ਹੋਇਆ ਤੇ ਇਸ ਟਾਈਮ ਇਹ ਬਿਲਕੁਲ ਇਹ ਸਹੀ ਆ।
ਅੱਛਾ ਜੀ, ਅੱਛਾ ਜੀ।
ਇਹਦੀ ਲੱਤ ਦਿਖਾ ਸਕਦੇ ਹੋ ਤੁਸੀਂ, ਉਹ ਸਾਹਮਣੇ ਉਹ ਜੋੜ, ਉਹ ਹਾਂਜੀ ਹਾਂਜੀ ਉਹ ਜੋੜ ਪਿਆ ਹੋਇਆ।
ਜਿਹੜੀ ਇਹ ਉਹ ਦੇਖੋ ਜੋੜ ਪਿਆ ਹੋਇਆ ਹੈ ਜੀ, ਸੱਜੀ ਲੱਤ ਉਹਦੀ।
ਹਾਂਜੀ, ਸੱਜੀ ਲੱਤ ਹੈਗੀ ਹੈ ਇਹ, ਉਸ ਉਸ ਦਵਾਈ ਨਾਲ ਸਾਡਾ ਇਹ ਠੀਕ ਹੋਇਆ ਜੀ।
ਠੀਕ ਹੈ। ਜ਼ਖਮ ਵੀ ਬੜੀ ਛੇਤੀ, ਕਿੰਨੇ ਟਾਈਮ ਨਾਲ ਦੋ ਦੋ ਚਾਰ ਚਾਰ ਹੁੰਦੇ ਸੀ ਤੁਸੀਂ ਇਹਨੇ ਪ੍ਰੋਬਲਮ ਕਰਦੇ?
ਹਾਂਜੀ, ਜ਼ਖਮ ਵੀ ਸਾਨੂੰ ਇਹ ਮਤਲਬ ਵੀ ਬਚਪਨ ਤੋਂ ਮਤਲਬ ਵੀ ਇਹਨੂੰ ਤ- ਤਕਲੀਫ ਸੀਗੀ, ਜਾਣੀ ਸੱਤ ਮਹੀਨੇ ਦੀ ਸੀ ਇਹ ਬੱਚੀ ਜਦੋਂ ਇਹਨੂੰ ਮਤਲਬ ਇਹ ਪ੍ਰੋਬਲਮ, ਹਾਂ ਲੱਤ ਟੁੱਟ ਗਈ ਸੀ।
ਲੱਤ ਟੁੱਟ ਗਈ ਸੀ ਜਦੋਂ। ਠੀਕ ਹੈ,
ਫਿਰ ਇਹ ਮੈਂ ਮਤਲਬ ਵੀ ਤਿੰਨ ਚਾਰ ਮਹੀਨੇ ਇਹਦੀ ਪ੍ਰੋਬਲਮ ਮਤਲਬ ਝੱਲੀ, ਫਿਰ ਉਸ ਹਿਸਾਬ ਨਾਲ ਦੇ ਕੇ ਉਦੋਂ ਬਾਅਦ ਇਹ ਇਹ ਬੀ ਐਸ ਕੇ ਦਾ ਪਤਾ ਲੱਗਿਆ, ਫਿਰ ਉਹ ਦਵਾਈ ਚਲਾਈ ਤੇ ਇਸ ਟਾਈਮ ਇਹ ਬਿਲਕੁਲ ਦੇਖ ਲਓ ਸੂਈ ਆ ਹੁਣ ਇਹ, ਤੇ ਆਹ ਇਹਦਾ ਬੱਚਾ ਦੇਖ ਲਓ ਆਹ ਸਾਹਮਣੇ, ਹਾਂਜੀ ਦੇਖ ਲਓ ਇਹ ਹੁਣ ਸੂਈ ਆ।
ਠੀਕ ਹੈ। ਅੱਛਾ ਜੀ, ਅੱਛਾ, ਬੜਾ ਪਿਆਰਾ ਜੀ। ਠੀਕ ਹੈ।
ਤੇ ਹਾਂਜੀ,
ਅੱਛਾ, ਫਿਰ ਇਨਫੈਕਸ਼ਨ ਦਾ ਹੱਲ ਕਿਵੇਂ ਕੀਤਾ?
ਇਹ ਮਤਲਬ ਜਿਹੜੀ ਆਪਣੀ ਅਠਾਰਾਂ ਤੇ ਵੀਹ ਆ, ਵੀਹ ਹੈਗੀ ਆ ਜ਼ਖਮਾਂ ਦੀ ਖਾਤਰ, ਅਠਾਰਾਂ ਹੈਗੀ ਆ ਚਮੜੀ ਦੀ ਖਾਤਰ, ਠੀਕ ਹੈ ਜੀ।
ਠੀਕ ਹੈ। ਅੱਛਾ ਜੀ,
ਉਸ ਚੀਜ਼ ਦੇ ਨਾਲ ਜ਼ਖਮ ਵੀ ਸੈੱਟ ਹੋ ਗਿਆ, ਜਿਹੜੀ ਇਹਦੇ ਚੋਂ ਪਾਕ ਜਾਂ ਰਾਹਤ ਕੁਛ ਵੀ ਆਉਂਦੀ ਸੀਗੀ ਉਸ ਚੀਜ਼ ਨਾਲ ਵੀ ਇਹਨੂੰ ਮ- ਮਤਲਬ ਕਵਰ ਹੋ ਗਈ ਜੀ।
ਠੀਕ ਹੈ। ਤੇ ਜਿਹੜੇ ਹੁਣ ਤੁਸੀਂ ਕਹਿ ਰਹੇ ਹੋ ਵੀ ਕਿਸੇ ਵੀ ਬੈੜੀ ਨੂੰ, ਕਿਸੇ ਵੀ ਮੱਝ ਨੂੰ, ਗਾਂ ਨੂੰ ਇਸ ਡੈਰੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਨਹੀਂ, ਕੋਈ ਟੀਕਾ ਨਹੀਂ ਲਾਉਂਦੇ, ਕੋਈ ਐਂਟੀਬਾਇਓਟਿਕ ਨਹੀਂ, ਉਹਦਾ ਉਹਦਾ ਰਾਜ਼ ਕੀ ਹੈ?
ਹਾਂਜੀ, ਨਹੀਂ ਜੀ, ਹੁਣ ਇਹਦਾ ਰਾਜ ਬੀ ਐਸ ਕੇ ਹੀ ਆ ਜੀ ਸਾਨੂੰ। ਹਾਂਜੀ ਬਿਲਕੁਲ, ਇਹ ਸਾਨੂੰ ਤਾਂ ਇੱਕ ਸਮਝ ਲਓ ਵੀ ਮਿਲ ਗਿਆ, ਅਸਲੀ ਚੀਜ਼ ਮਿਲ ਗਈ ਸਾਨੂੰ ਜਿਹੜੀ ਇਹ। ਹਾਂਜੀ ਡੇਅਰੀ, ਹਾਂਜੀ ਬਿਲਕੁਲ ਕਰਾਮਾਤੀ ਚੀਜ਼ ਹੈਗੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗੀ ਜੀ।
ਇੰਨੀ ਕਰਾਮ ਕਰਾਮਾਤੀ ਚੀਜ਼ ਹੈ। ਅੱਛਾ, ਤੇ ਜਿਹੜੇ ਫਾਰਮਰ ਇਸ ਵੇਲੇ ਪਰੇਸ਼ਾਨ ਹੈਗੇ ਨੇ ਮਸਟੈਟਸ ਤੋਂ, ਜ਼ਖਮਾਂ ਤੋਂ, ਸਕਿਨ ਪ੍ਰੋਬਲਮ ਤੋਂ, ਥਣ ਬੰਦ ਹੋ ਜਾਂਦਾ ਉਹਦੇ ਤੋਂ, ਉਹਨਾਂ ਨੂੰ ਕੀ ਕਹੋਗੇ?
ਹਾਂਜੀ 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 ਹਾਂਜੀ, ਇਹ ਮਤਲਬ ਵੀ ਜਿਹੜੇ ਥਣ ਭਾਵੇਂ ਦੋ ਸਾਲ ਦਾ ਬੰਦ ਆ ਜੀ, ਉਹਨੂੰ ਵੀ ਇਹ ਚਾਲੂ ਕਰਦੀ ਆ ਜਿਹੜੀ ਇੱਕ ਅੱਠ ਆ ਨਾ।
ਠੀਕ ਹੈ ਜੀ। ਅੱਛਾ, ਬਹੁਤ ਵਾਰ ਤਾਂ ਹੁੰਦਾ ਜੀ ਕਿ ਥਣ ਬੰਦ ਹੋ ਗਿਆ ਤੇ ਅਸੀਂ ਗਾਂ ਵੇਚ ਹੀ ਦਿੰਨੇ ਆ।
ਹਾਂ ਆਪਾਂ ਛੱਡ ਦਿੰਦੇ ਹਾਂ, ਹਾਂ ਵੇਚ ਦਿੰਦੇ ਹਾਂ ਜਾਂ ਛੱਡ ਦਿੰਦੇ ਹਾਂ, ਸਾਡੇ ਤਾਂ ਛੱਡਣ ਦਾ ਰਿਵਾਜ ਹੀ ਆ ਜੀ, ਠੀਕ ਹੈ ਨਾ, ਵੇਚਣ ਦਾ ਤਾਂ ਬਿਲਕੁਲ ਤੇ ਰਹਿੰਦਾ ਹੀ ਨਹੀਂ ਗਾ ਉਹ ਕੰਮ।
ਠੀਕ ਹੈ ਜੀ, ਠੀਕ ਹੈ,
ਤੇ ਇਹ ਸਮਝ ਲਓ ਵੀ ਛੱਡਣ ਵਾਲਾ ਹੀ ਕੰਮ ਸੀਗਾ, ਜੇ ਨਾ ਉਹ ਮਿਲਦਾ ਤਾਂ ਇਹ ਛੱਡ ਦੇਣੀ ਸੀ, ਫਿਰ ਹੁਣ ਬਿਲਕੁਲ ਸਹੀ ਹੈ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ
ਜੀ ਜੀ। ਅੱਛਾ, ਹੋਰ ਵੀ ਬਹੁਤ ਸਾਰੇ ਪਿੰਡ ਦੇ ਵਿੱਚ ਹੈਗੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ ਡੈਰੀ ਫਾਰਮਰ ਨੇ, ਉਹਨਾਂ ਦੇ ਵੀ ਸਮੱਸਿਆਵਾਂ ਤੁਸੀਂ ਹੱਲ ਕਰਦੇ ਹੋ?
ਹਾਂਜੀ ਹਾਂਜੀ ਬਿਲਕੁਲ, ਜਿਵੇਂ ਮੈਨੂੰ ਪਹਿਲਾਂ ਪਤਾ ਲੱਗਿਆ, ਅੱਜ ਕੱਲ੍ਹ ਅਸੀਂ ਸਾਡੇ ਨਾਲ ਜਿਹੜੇ ਨਾਲ ਜੁੜਦਾ ਗਾ ਉਸ ਚੀਜ਼ ਨੂੰ ਅਸੀਂ ਇਹ ਸਮਝਾਉਣੇ ਆ, ਦੱਸਦੇ ਆ ਤੇ ਉਹ ਆਪਦਾ ਇਲਾਜ ਕਰਵਾ ਰਹੇ ਆ।
ਨਾਲ ਦੱਸ ਅੱਛਾ, ਇੱਕ ਗੱਲ ਹੋਰ ਹੈਗੀ ਹੈ ਜੀ, ਬੀਐਸਕੇ ਵਾਲਿਆਂ ਦਾ ਇਹ ਵੀ ਦਾਅਵਾ ਹੈ ਕਿ ਜਦੋਂ ਮਸਟੈਟਸ ਹੁੰਦੀ ਹੈ, ਇੱਕ ਤਾਂ ਦੁੱਧ ਨਹੀਂ ਘਟਦਾ, ਠੀਕ ਹੈ, ਔਰ ਦੂਸਰਾ ਜੇ ਤੁਸੀਂ ਮਸਟੈਟਸ ਵਾਲੀ ਦਵਾਈ ਦਿੰਦੇ ਹੋ ਤਾਂ ਦੁੱਧ ਵਧੂਗਾ, ਘਟਦਾ ਨਹੀਂ।
ਹਾਂਜੀ,
ਇਹ ਗੱਲ ਠੀਕ ਹੈ?
ਇਹ ਬਿਲਕੁਲ ਸਹੀ ਹੈ ਜੀ। ਇਹਦਾ ਦੁੱਧ ਘਟਣ ਦਾ ਕੋਈ ਕਾਰਨ ਹੀ ਨਹੀਂ ਬਣਦਾ ਜੀ, ਚਾਹੇ ਤੁਹਾਡਾ ਪਾਣੀ ਵੀ ਬਣਦਾ, ਉਸ ਚੀਜ਼ ਨੂੰ ਵੀ ਇਹ ਸਹੀ ਕਰੂਗੀ।
ਅੱਛਾ, ਕਿੰਨੇ ਟਾਈਮ 'ਚ ਰਿਜ਼ਲਟ ਲੈ ਲਿਆ ਸੀ ਤੁਸੀਂ ਮਸਟੈਟਸ ਦਾ?
ਇਹ ਮਤਲਬ ਵੀ ਸਮਝ ਲਓ ਵੀ ਦੋ ਤਿੰਨ ਸੈੱਟ ਦੇ ਵਿੱਚ ਮਤਲਬ ਵੀ ਕੰਪਲੀਟ ਸੈੱਟ ਆਰਾਮ ਆ ਜਾਂਦਾ ਜੀ। ਜੇ ਜੇ ਆਪਾਂ ਦੋ ਜਾਂ ਤਿੰਨ ਸੈੱਟ ਲਾ ਦਈਏ, ਬਿਲਕੁਲ ਇਹਦਾ ਆਰਾਮ ਆ ਜਾਂਦਾ ਜੀ।
ਹਾਂਜੀ, ਬਿਲਕੁਲ ਆਰਾਮ ਆ।
ਉਹ ਕੇਅਰ ਆਪ ਨੂੰ ਜਾਂ ਬਿਲਕੁਲ ਕਰਨੀ ਪੈਂਦੀ ਹੈ, ਦੂਜੇ ਤੇ ਨਾ ਛੱਡਿਓ ਜੀ। ਬਿਲਕੁਲ ਹੈਗੀ। ਜੇ ਤੁਸੀਂ ਆਖੋ ਵੀ ਤੁਹਾਡਾ ਵੀ ਕੰਮ ਵਾਲਾ ਬੰਦਾ ਇਹ ਚੀਜ਼ ਨੂੰ ਨਿਭਾਊਗਾ, ਕਿਉਂ ਇਹ ਤਿੰਨ ਚਾਰ ਪੰਜ ਵਾਰੀ ਵੀ ਕਈ ਵਾਰੀ ਦਿਨ ਵਿੱਚ ਦੀ ਦੇਣੀ ਪੈਂਦੀ, ਉਹ ਚੀਜ਼ ਦੀ ਕੇਅਰ ਬੰਦੇ ਨਾਲ ਆਪ ਕਰਨੀ।
ਹਾਂ, ਮਤਲਬ ਜਿਸ ਮੁਤਾਬਕ ਜਾਂ ਜਿਸ ਬਿਮਾਰੀ ਮੁਤਾਬਕ, ਡਿਜ਼ੀਜ਼ ਮੁਤਾਬਕ ਤੁਹਾਨੂੰ ਦੱਸਿਆ ਜਾਂਦਾ ਹੈ, ਤੁਸੀਂ ਇਨ ਬਿਨ ਫੋਲੋ ਉਹੀ ਕਰਨਾ, ਆਪਣੀ ਮਰਜ਼ੀ ਨਹੀਂ ਕਰਨੀ।
ਆਪਣੀ ਮਰਜ਼ੀ ਨਹੀਂ ਕਰਨੀ ਉਹਦੇ ਵਿੱਚ ਜੀ, ਜੋ ਉਹਨਾਂ ਦਾ ਹੈਗਾ ਫਾਰਮੂਲਾ ਹੈਗਾ ਉਸ ਨੂੰ ਹੀ ਫੋਲੋ ਕਰਨਾ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਕੁਝ ਕੁ ਹੋਰ ਜਿਹੜੇ ਡੈਰੀ ਫਾਰਮਰ ਹੈਗੇ ਨੇ ਪਿੰਡ ਲੱਖੇ ਦੇ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਆਪਣਾ ਤਜਰਬਾ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਜੀ ਸਾਰੇ ਚੈਨਲ ਵਾਲਿਆਂ ਨੂੰ, ਸੁਣ ਸਰੋਤਿਆਂ ਨੂੰ, ਸਾਰਿਆਂ ਨੂੰ ਸਾਡੇ ਕੰਨੋਂ ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਅੱਛਾ ਬਲਵੀਰ ਜੀ, ਤੁਸੀਂ ਡਾਕਟਰ ਬੀ ਐਸ ਕੇ ਹੋਰਾਂ ਨਾਲ ਬੜੀ ਜਿਹੜਾ ਪੁਰਾਣੇ ਜੁੜੇ ਹੋਏ ਹੋ, ਤੇ ਪੁਰਾਣੇ ਜੁੜਨ ਦਾ ਕੀ ਕਾਰਨ ਹੈਗਾ, ਕੀ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨਾਲ ਜਿਹੜਾ ਉਹ ਜੁੜੇ ਸੀ?
ਸਾਡੇ ਪਹਿਲਾਂ ਗਾਈਆਂ ਰੱਖੀਆਂ ਸੀਗੀਆਂ ਜੀ ਅਤੇ ਸ਼ੁਰੂਆਤ ਦੇ ਵਿੱਚ ਉਦੋਂ ਇਹ ਪ੍ਰੋਬਲਮ ਮਸਟੈਟਸ ਦੀ ਕੋਈ ਜ਼ਿਆਦਾ ਆਉਂਦੀ ਸੀ।
ਅੱਛਾ ਜੀ, ਠੀਕ ਹੈ।
ਉਹਨੂੰ ਦੇਖਦੇ ਹੋਏ ਫਿਰ ਅਸੀਂ ਥੋੜ੍ਹਾ ਸਿਸਟਮ ਬਦਲਿਆ, ਮੱਝਾਂ ਵੱਲ ਨੂੰ ਗਏ ਅਤੇ ਮੱਝਾਂ ਫਿਰ ਦੁੱਧ ਘੱਟ ਦਿੰਦੀਆਂ ਸੀ।
ਅੱਛਾ ਜੀ, ਠੀਕ ਹੈ।
ਫਿਰ ਉਦੋਂ ਬਾਅਦ 'ਚ ਅਸੀਂ ਫਿਰ ਉਹ ਇੱਥੇ ਇਹ ਡਾਕਟਰ ਸਾਹਿਬ ਜਿਹੜੇ ਬੀ ਐਸ ਕੇ ਕਾਂਸਲ ਇਹਨਾਂ ਦੇ ਮੰਡੀਆਂ 'ਤੇ ਮਤਲਬ ਬੋਲਦੇ ਹੁੰਦੇ ਪਹਿਲਾਂ।
ਮੁਲਾਕਾਤ ਕਿਵੇਂ ਹੋਈ, ਕਦੋਂ ਤੋਂ ਤੁਸੀਂ ਇਹਨਾਂ ਨਾਲ ਮੇਲ ਮਿਲਾਪ ਹੈ?
ਬਹੁਤ ਲੰਮਾ ਅਠਾਰਾਂ ਸਤਾਰਾਂ ਅਠਾਰਾਂ ਤੋਂ ਹੋਊਗਾ ਜੀ ਇਹ ਪੱਕਾ, ਆਪਾਂ ਯਾਨੀ ਕਿ ਇੰਨਾ ਹੈਗਾ ਹੋ ਗਿਆ, ਹਾਂ ਹੋ ਗਏ ਜੀ ਆਰਾਮ ਨਾਲ।
ਅੱਛਾ, ਨੌ ਦਸ ਸਾਲ ਹੋ ਗਏ। ਠੀਕ ਹੈ,
ਵੱਧ ਵੀ ਹੋ ਸਕਦੇ, ਯਾਨੀ ਕਿ ਹੁਣ ਆਪਾਂ ਗਲਤ ਨਹੀਂ ਕਹਿ ਸਕਦੇ, ਇਹ ਤੋਂ ਵੱਧ ਵੀ ਹੋ ਸਕਦਾ ਵਾ।
ਠੀਕ ਹੈ, ਠੀਕ ਹੈ।
ਅਤੇ ਉਹ ਉੱਥੇ ਸਾਨੂੰ ਮਿਲੇ, ਫਿਰ ਹੌਲੀ ਹੌਲੀ ਪਤਾ ਲੱਗਿਆ, ਅਸੀਂ ਆਖਿਆ ਵੀ ਵੀ ਤੁਸੀਂ ਤਾਂ ਹੁਣ ਮੰਡੀ 'ਤੇ ਹੀ ਆਉਣਾ, ਉਹ ਤੋਂ ਬਾਅਦ ਜੇ ਲੋੜ ਪੈ ਜੇ।
ਹਾਂਜੀ।
ਫਿਰ ਉਹਨਾਂ ਨੂੰ ਸਾਨੂੰ ਇੱਥੇ ਇੱਕ ਐਡਰੈਸ ਦਿੱਤਾ ਅਤੇ ਉੱਥੋਂ ਫਿਰ ਅਸੀਂ ਲੈਣ ਲੱਗੇ।
ਅੱਛਾ ਜੀ, ਠੀਕ ਹੈ।
ਅਤੇ ਇਹ ਜਿਹੜੀ ਲਾ ਗੱਲ ਤਰਲੋਕ ਸਿੰਘ ਹੁਣੀ ਕਰਦੇ ਸੀਗੇ ਵੀ ਬੱਸੀ ਦੇ ਗਿੱਟੇ ਵਾਲੀ, ਅਸੀਂ ਇੱਕ ਮਹੀਨਾ ਪੱਟੀਆਂ ਕਰਦੇ ਰਹੇ ਇੱਥੇ ਨਾਲ, ਮੈਂ ਵੀ ਹੁੰਦਾ ਸੀ ਇੱਥੇ, ਬੰਨੀ ਹੁੰਦੀ ਸੀ ਸਿਆਲਾਂ ਦੇ ਵਿੱਚ ਵੀ, ਉਹ ਪੂਰੀ ਪ੍ਰੋਪਰ ਠੀਕ ਹੋਈ ਆ।
ਹਾਂਜੀ ਹਾਂਜੀ। ਅੱਛਾ, ਠੀਕ ਹੈ। ਅੱਛਾ,
ਅਤੇ ਉਦੋਂ ਬਾਅਦ ਫਿਰ ਮੈਂ ਜਦੋਂ ਆਪਾਂ ਨੂੰ ਹੱਲ ਮਿਲਣ ਲੱਗਿਆ, ਫਿਰ ਅਸੀਂ ਗਾਈਆਂ ਵੱਲ ਆ ਗਏ। ਹੁਣ ਮੇਰੇ ਕੋਲ ਸਾਰੀਆਂ ਗਾਈਆਂ ਹੀ ਆ, ਹਾਂ ਇੱਕੋ ਹੀ ਝੋਟੀ ਆ।
ਸਾਰੀਆਂ ਗਾਈਆਂ ਨਹੀਂ, ਗਾਈਆਂ ਪਹਿਲਾਂ ਛੱਡ ਕੇ ਦਿੱਤੀਆਂ ਸੀ?
ਪਰ ਉਹ ਕਿਉਂਕਿ ਮਸਟੈਟਸ ਆਉਂਦੀ ਸੀ, ਉਹਦੇ ਆਪਾਂ ਦਵਾਈਆਂ ਲਾਉਂਦੇ ਸੀ, ਬਹੁਤ ਜ਼ਿਆਦਾ ਮਹਿੰਗੀਆਂ ਪੈਂਦੀਆਂ ਸੀ। ਫਿਰ ਉਹ ਦੁੱਧ ਦੀ ਪ੍ਰੋਬਲਮ ਆਉਣ ਆਉਣ ਦਾ ਡਰ ਰਹਿੰਦਾ ਸੀ ਵੀ ਕਿਤੇ ਵੀ ਉਹ ਮਸਟੈਟਸ ਤੋਂ ਅੰਗਰੇਜ਼ੀ ਦਵਾਈ ਲਾਉਂਦੇ ਆ ਤਾਂ ਉਹ ਉਹਦੇ 'ਚ ਆ ਜਾਂਦਾ ਵਾ, ਉਹ 'ਤੇ ਐਂਟੀਬਾਇਓਟਿਕ ਦਾ ਅਸਰ ਆਉਂਦਾ ਵਾ।
ਦੁੱਧ ਦੀ ਕੀ ਪ੍ਰੋਬਲਮ ਆਉਂਦੀ ਸੀ? ਐਂਟੀਬਾਇਓਟਿਕ ਆ।
ਉਹ ਉਹ ਕਹਿੰਦੇ ਸੀ ਲੈਣਾ ਨਹੀਂ ਗਾ ਨੈਸਲੇ ਡੇਅਰੀ, ਜਿਵੇਂ ਉਹ ਕਹਿੰਦੇ ਸੀ ਵੀ ਨਹੀਂ ਇਹ ਪੀਣ ਯੋਗ ਹੈ ਨਹੀਂ, ਵੀ ਟੀਕੇ 'ਤੇ ਵੀ ਲਿਖਿਆ ਹੁੰਦਾ ਵੀ ਸੱਤ ਦਿਨ ਨਾ ਪਾਓ, ਵੀਹ ਦਿਨ ਮੀਟ ਨਾ ਕਰੋ, ਉਹ ਚੀਜ਼ਾਂ ਲਿਖੀਆਂ ਹੁੰਦੀਆਂ।
ਫਿਰ ਉਹਦੇ ਨਾਲ ਕੀ ਹੁੰਦਾ ਸੀ? ਹਾਂ, ਬਹੱਤਰ ਘੰਟੇ ਹੁੰਦੇ ਨੇ। ਹਾਂ ਹਾਂ,
ਚਲੋ ਇੰਨਾ ਪਹਿਲਾਂ ਸਾਨੂੰ ਪਤਾ ਨਹੀਂ ਸੀ।
ਠੀਕ ਹੈ।
ਹੌਲੀ ਹੌਲੀ ਫਿਰ ਇੱਧਰ ਨੂੰ ਮੁੜੇ, ਤੇ ਇਹਦੇ ਵਧੀਆ ਰਿਜ਼ਲਟ ਆਇਆ ਜੀ ਸਾਡੇ ਕੋਲ।
ਕਿ ਸਭ ਤੋਂ ਬਿਹਤਰੀਨ ਰਿਜ਼ਲਟ ਕਿਸ ਚੀਜ਼ ਦਾ ਲਿਆ ਤੁਸੀਂ?
ਇੱਕ ਤੇ ਅੱਠ ਦਾ ਆਇਆ ਜੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ।
ਉਹ ਕੀ ਹੈ ਜੀ?
ਹਾਂ, ਉਹ ਮਸਟੈਟਸ ਤੇ ਸੋਜ ਨੂੰ ਦੋਨਾਂ ਨੂੰ ਕਵਰ ਕਰਦੀ ਆ।
ਲੇਵੇ ਦੇ ਸੋਜਾ ਜਿਹੜਾ।
ਹਾਂ, ਇੰਨਾ ਇੰਨਾ ਜ਼ਿਆਦਾ ਸੁੱਜਿਆ ਹੋਇਆ ਲੇਵਾ, ਜਾਣੀ ਤਿੰਨ ਵਾਰੀ ਦੇ ਦਈਏ ਜੀ ਪੰਜਾਹ ਪੰਜਾਹ ਐਮ ਐਲ ਤੇ ਉਹ ਕਵਰ ਕਰ ਦਿੰਦੀ ਹੈ ਜੀ ਆਥਣ ਤੱਕ ਤੜਕੇ ਤੋਂ ਦਿੱਤੀ ਹੋਵੇ।
ਹਾਂਜੀ, ਹਾਂ ਹਾਂ, ਕੀ ਬਾਤ।
ਤੇ ਨਾਲ ਜਿਹੜੀ ਸਿੱਧੀ ਆ, ਸਿੱਧੀ ਨੂੰ ਵੀ ਨਾਲ ਹੀ ਹਟਾ ਦਿੰਦੀ ਹੈ ਜੀ।
ਹਾਂਜੀ, ਸਿੱਧੀ ਵੀ ਨਾਲ ਹਟਾ ਦੇ।
ਹਾਂਜੀ, ਹਟਾ ਦਿੰਦੀ ਹੈ। ਤੇ ਦੁੱਧ ਇੱਕ ਜਿਹੜੀ ਵੱਡੀ ਗੱਲ ਇਹਦੇ 'ਚ ਇਹ ਆ ਵੀ ਇੱਕ ਤਾਂ ਇਹਦੇ 'ਚ ਐਂਟੀਬਾਇਓਟਿਕ ਦਾ ਅਸਰ ਨਹੀਂ, ਤੇ ਇੱਕ ਇਹ ਦੁੱਧ ਨਹੀਂ ਕੱਢਦੀ ਗਾਂ ਵੀ ਜਿਵੇਂ ਜੇ ਦੂਜੇ ਟੀਕੇ ਲਾਉਂਦੇ ਆ ਆਪਾਂ ਐਂਟੀਬਾਇਓਟਿਕ, ਉਹ ਜਮਾਂ ਜ਼ੀਰੋ ਹੋ ਜਾਂਦਾ ਵਾ।
ਠੀਕ ਹੈ। ਜਦੋਂ ਮਸਟੈਟਸ ਹੋ ਜਾਵੇ ਉਸ ਟੈਨਸ਼ਨ ਆ ਜਾਂਦੀ ਹੈ।
ਕਾ ਦਿੰਦੇ ਆ ਜੀ।
ਹੂੰ,
ਉਹਨਾਂ ਦਾ ਰੂਟ ਹੀ ਇਹ ਲੱਗਦਾ ਸਾਡੀ ਨਿਗਾਹ 'ਚ ਤਾਂ, ਜਾਣੀ ਕਿ ਇੰਨੀ ਨੌਲੇਜ ਤਾਂ ਹੈ ਨਹੀਂ ਵੀ ਖਣੀ ਉਹ ਦੁੱਧ ਹੀ ਲੇਵੇ 'ਚ ਆਉਣੋਂ ਬੰਦ ਕਰ ਦਿੰਦੇ ਵੀ ਫੇਰ ਠੀਕ ਹੋਊ, ਜਾਣੀ ਇੰਨਾ ਕੁ ਉਹ ਜਾਣੀ ਕਿ ਹੈਗਾ ਇਹ।
ਓਕੇ। ਅੱਛਾ, ਹੁਣ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਬਹੁਤ ਵਧੀਆ ਰਿਜ਼ਲਟ ਲਿਆ ਵਾ, ਲੋਕਾਂ ਨੂੰ ਇਹਦੇ ਮਗਰ ਲੱਗਣਾ ਚਾਹੀਦਾ ਵਾ।
ਠੀਕ ਹੈ, ਠੀਕ ਹੈ,
ਦੇਣੀ ਦਵਾਈ ਸੌਖੀ ਹੈ ਇਹ, ਸਿਰਿੰਜ ਨਾਲ ਦਿੱਤੀ ਜਾ ਸਕਦੀ ਆ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈ ਤੇ ਰੇਟ 'ਚ ਵੀ ਲੋਟ ਆ।
ਠੀਕ ਹੈ। ਅੱਛਾ, ਜਦੋਂ ਤੋਂ ਤੁਸੀਂ ਡਾਕਟਰ ਬੀ ਐਸ ਕੇ ਦੇ ਨੁਸਖੇ ਫਾਰਮੂਲੇ ਇਸਤੇਮਾਲ ਕਰਨ ਲੱਗੇ ਹੋ ਤੇ ਡਾਕਟਰਾਂ ਨਾਲ ਆੜੀ ਟੁੱਟ ਗਈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਜੀ। ਜਾਣੀ ਕੀ ਕਹਿਣਾ, ਹੁਣ ਜਿਵੇਂ ਟੀਕਾ ਲਵਾਉਣਾ ਗੱਭ ਦਾ ਏ ਆਈ ਦਾ ਜਾਂ ਕੋਈ ਹੋਰ ਮਾੜੀ ਮੋਟੀ ਜਿਵੇਂ ਸਿੰਗ ਦਾਗਣੇ ਹੋ ਗਏ, ਉਹ ਇਹੀਆਂ ਜਿਹੀਆਂ ਪ੍ਰੋਬਲਮਾਂ ਰਹਿ ਗਈਆਂ, ਇਹ ਖਾਸ ਨਹੀਂ।
ਹਾਂਜੀ, ਹਾਂ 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 ਹਾਂ, ਠੀਕ ਹੈ।
ਹੁਣ ਤਾਪ ਵਾਲੀ ਵੀ ਵਰਤਦੇ ਅਸੀਂ ਪੰਜ ਨੰਬਰ, ਜੇ ਬੁਖਾਰ ਹੋ ਜਾਂਦਾ, ਫੀਵਰ ਆ, ਫੀਵਰ ਉਹ ਵੀ ਕੰਟਰੋਲ ਕਰਦੀ ਹੈ ਤੇ ਭੁੱਖ ਤੋਂ ਵੀ ਇਹਨਾਂ ਦੀ।
ਤਾਪ ਮਤਲਬ? ਜੀ ਜੀ ਜੀ। ਅੱਛਾ,
ਜਾਣੀ ਅਸੀਂ ਜ਼ਿਆਦਾ ਰਿਜ਼ਲਟ ਇੱਕ ਅੱਠ ਤੇ ਅਠਾਈ ਦਾ ਲਿਆ ਵਾ।
ਇੱਕ ਅੱਠ ਅਠਾਈ ਦਾ ਲਿਆ।
ਹਾਂਜੀ, ਅਠਾਈ ਨਾਲ ਇੱਕ ਐਮ ਐਲ ਲਾਉਣ ਨਾਲ ਬਹੁਤ ਚੰਗੇ ਰਿਜ਼ਲਟ ਆਏ।
ਜੀ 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 ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਜਿੰਨੇ ਵੀ ਦੇਖਦੇ ਆ, ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਛਾ, ਕੀ ਨਾਂ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਅੱਛਾ ਕੁਲਵਿੰਦਰ ਜੀ, ਬੜੇ ਐਡਵਾਂਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਗਈਆਂ। ਇਹਨਾਂ ਨੇ ਤਜਰਬੇ ਕੀਤੇ ਤੇ ਇਹਨਾਂ ਤਜਰਬੇ ਦਾ ਫਾਇਦਾ ਤੁਹਾਨੂੰ ਮਿਲਿਆ, ਕੀ ਫਾਇਦਾ ਹੋਇਆ?
ਬਿਲਕੁਲ ਜੀ, ਇਹਨਾਂ ਤਜਰਬੇ ਨੂੰ ਦੇਖ ਕੇ ਮੈਂ ਜੁੜਿਆ। ਜਿੱਦੇ ਪਹਿਲੇ ਦਿਨ ਮੈਂ ਗਿਆ, ਮੈਂ ਚਲੋ ਚੱਕਿਆ ਤਾਂ ਨੰਬਰ YouTube ਤੋਂ ਸੀਗਾ, ਮਾਨਸਾ ਦਾ ਨੰਬਰ ਮਿਲਿਆ।
ਅੱਛਾ ਜੀ, ਅੱਛਾ ਜੀ,
ਮੈਂ ਸੋਚਿਆ ਚਲੋ ਆਪਣੇ ਏਰੀਏ 'ਚ ਹੈ ਨਾ ਵੀ ਮੰਗਾਉਣ ਦੀ ਬੜੀ ਦਿੱਕਤ ਆਊਗੀ। ਫਿਰ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਜਗਰਾਉਂ ਬ੍ਰਾਂਚ ਹੈਗੀ। ਜਗਰਾਉਂ ਬ੍ਰਾਂਚ ਵੀਰ ਉਹਨਾਂ ਕੋਲ ਗਏ ਤਾਂ ਇਹਨਾਂ ਨੇ ਮੇਰੇ ਕੋਲੇ ਨਾਂ ਲਏ, ਮੇਰੇ ਕਲਾਸ ਫੈਲੋ ਸੀਗੇ।
ਅੱਛਾ ਜੀ।
ਉਸੇ ਟਾਈਮ ਮੈਂ ਇਹਨਾਂ ਨੂੰ ਕਾਲ ਕੀਤੀ ਜਾਣਕਾਰੀ ਲਈ, ਕਿਉਂਕਿ ਪਹਿਲਾਂ ਮੈਨੂੰ ਕੋਈ ਜਾਣਕਾਰੀ ਨਹੀਂ ਸੀ ਇਹਦੇ ਬਾਰੇ।
ਅੱਛਾ, ਕੀ ਪ੍ਰੋਬਲਮ ਆ ਰਹੀ ਸੀ ਤੁਹਾਡੀ ਡੈਰੀ 'ਚ?
ਮੈਨੂੰ ਮੇਰੇ ਮੇਨ ਪ੍ਰੋਬਲਮ ਤਾਂ ਇਹ ਸੀਗੀ, ਮੈਂ ਨਾ ਬੱਸੀ ਇੱਕ ਤਿਆਰ ਕੀਤੀ ਸੀ ਬੜੀ ਸੋਹਣੀ, ਉਹਦਾ ਬੱਚਾ ਡੈੱਡ ਹੋ ਗਿਆ ਸੀ, ਬਾਈ ਦਿਨ ਦੀ ਕੱਚੀ ਸੀ।
ਅੱਛਾ ਜੀ, ਅੱਛਾ
ਉਹ ਬੱਚਾ ਕੱਢਣ ਦੇ ਵਿੱਚ ਬੜੀ ਸਾਨੂੰ ਸਮੱਸਿਆ ਆਈ। ਤਿੰਨ ਸਾਢੇ ਤਿੰਨ ਘੰਟੇ ਦੇ ਵਿੱਚ ਬੱਚਾ ਉਹ ਬਾਹਰ ਸਾਨੂੰ ਕੱਢਣਾ ਪਿਆ ਤੇ ਬੜੀ ਇੰਨੀ ਕੁ ਤਕਲੀਫ 'ਚ ਆ ਗਈ ਸੀ, ਮੰਨ ਲਓ ਵੀ ਦੂਜੇ ਜਨਮ 'ਚ ਹੀ ਆਈ ਆ।
ਅੱਛਾ। ਓਏ ਹੋਏ,
ਉਹਦੇ ਨਾਲ ਫਿਰ ਉਹਦੇ ਅੰਦਰ ਮਤਲਬ ਜੇਰ ਰਹਿ ਗਈ, ਉਹਦੀ ਲਕੋਰੀਏ ਦੀ ਪ੍ਰੋਬਲਮ ਆ ਗਈ, ਉੱਠਣ ਬੈਠਣ ਵੀ ਜਾਣੀ ਗਈ ਸੀ, ਬਹੁਤ ਔਖੀ ਸੀਗੀ।
ਕਮਜ਼ੋਰੀ ਇੰਨੀ ਹੋ ਗਈ।
ਡਾਕਟਰੀ ਇਲਾਜ ਬੜਾ ਕਰਾਇਆ। ਉਹ ਤੋਂ ਪਹਿਲਾਂ ਜਿੱਥੋਂ ਪ੍ਰੋਬਲਮ ਆਈ, ਉਹਨੂੰ ਬੁਖਾਰ ਪੰਦਰਾਂ ਦਿਨ ਇੱਥੇ ਟੁੱਟੇ ਨਹੀਂ, ਬੜੀਆਂ ਦਵਾਈਆਂ ਲਵਾਈਆਂ, ਬੋਤਲਾਂ ਵੀ ਲੱਗੀਆਂ, ਤਾਂ ਬੁਖਾਰ ਹੀ ਨਹੀਂ ਸੀ ਟੁੱਟਦਾ।
ਠੀਕ ਹੈ,
ਬੁਖਾਰ ਨਾ ਟੁੱਟਣ ਦੇ ਕਾਰਨ ਬੱਚਾ ਮਰ ਗਿਆ।
ਠੀਕ ਹੈ।
ਬੱਚੇ 'ਚ ਕੀਤੀ ਬੜੀ ਸ਼ੌਂਕ ਨਾਲ ਤਿਆਰ ਸੀ, ਇੱਕ ਸਾਲ ਦੀ ਸੀ, ਤੇ ਬੜਾ ਮਨ 'ਚ ਖੱਟਾ ਪੈ ਗਿਆ ਸੀ ਇਹ ਚੀਜ਼ ਨੂੰ ਦੇਖ ਕੇ।
ਅੱਛਾ
ਸਾਡੇ ਵੀ ਇੱਕ ਵਾਰੇ ਹੋ ਗਏ ਵੀ ਯਾਰ ਆਪਾਂ ਛੱਡ ਦਿਓ ਇਹਨਾਂ ਨੂੰ, ਗਾਈਆਂ ਨੂੰ। ਬੁੜੀਆਂ ਕਹਿੰਦਾ ਵੀ ਛੱਡੋ ਯਾਰ ਗਾਈਆਂ ਨੂੰ।
ਅੱਛਾ
ਪਰ ਜਦੋਂ ਫਿਰ ਮੈਨੂੰ ਹੌਲੀ ਹੌਲੀ YouTube ਤੋਂ ਨੰਬਰ ਚੱਕਿਆ ਗਾਂਹ, ਜਦੋਂ ਇਹ ਬਾਈ ਹੁਣਾਂ ਕੋਲੇ ਗਏ, ਇਹਨਾਂ ਨੇ ਨੰਬਰ ਦਿੱਤੇ, ਉਹ ਮੇਰੇ ਕਲਾਸ ਫੈਲੋ ਮਿੱਤਰ ਨਿਕਲੇ।
ਅੱਛਾ
ਇਹਨਾਂ ਨਾਲ ਸੰਪਰਕ ਕੀਤਾ, ਕਹਿੰਦੇ ਯਾਰ ਅਸੀਂ ਤਾਂ ਚਿਰ ਤੋਂ ਵਰਤਦੇ ਹਾਂ, ਆਪਣੇ ਧਿਆਨ 'ਚ ਨਹੀਂ ਸੀ ਪਹਿਲਾਂ।
ਅੱਛਾ ਅੱਛਾ।
ਚਲੋ ਫਿਰ ਵੀਰ ਹੁਣਾਂ ਕੋਲੇ ਗਏ, ਇਹਨਾਂ ਨੇ ਉਹ ਲਕੀਰੀ ਦੀ ਮੈਨੂੰ ਦਿੱਤੀ ਦਵਾਈ, ਵੀਹ ਨੰਬਰ ਹੈ ਜੀ ਇਹਨਾਂ, ਚੌਵੀ ਨੰਬਰ ਲਕੇਰੀ ਵਾਲੀ, ਚੌਵੀ ਨੰਬਰ ਵਾਲੀ ਤੇ ਨਾਲ ਭੁੱਖ ਤੋਂ ਲਾਈ ਸੀਗੀ, ਤੇ ਉਹ ਲਕੀਰੀ ਬੜੀ ਛੇਤੀ ਕਵਰ ਹੋਇਆ ਉਹਦੇ ਨਾਲ।
ਚੌਵੀ ਨੰਬਰ ਜੀ ਲਕੇਰੀ, ਇੱਕੀ ਨੰਬਰ ਸੀ।
ਜਿਹੜੀ ਬਹਿਰ ਇੰਨੀ ਕੁ ਜ਼ਿਆਦਾ ਔਖੀ ਸੀ, ਅੱਜ ਫਿਰ ਉਹ ਪੂਰੀ ਟੈਕ ਸਿਰਾ ਜਾਣੀ ਸਾਨੂੰ, ਫਿਰ ਉਹ ਮਤਲਬ ਖਿੱਚਣ ਤੂੰ ਸਿੱਟਣ ਲੱਗ ਗਈ <laughs> ਜਿਹੜੀ ਉਹਨੂੰ।
ਨਹੀਂ, ਜਿਹੜੀ ਜੇਰ ਕਰਕੇ ਇਨਫੈਕਸ਼ਨ ਆ ਗਈ ਸੀ, ਜੇਰ ਖਤਮ ਕਰਤੀ,
ਹਾਂ, ਜੇਰ ਕਰਕੇ। ਹਾਂਜੀ, ਜੇਰ ਫਿਰ ਇਹਦੇ ਨਾਲ ਬਹੁਤ ਸਾਰੀ ਸਾਫ਼ ਹੋਈ ਆ।
ਸਾਫ਼ ਹੋ ਗਈ।
ਹਾਂਜੀ, ਬੜੀ ਵਧੀਆ ਮੈਨੂੰ ਰਿਜ਼ਲਟ ਮਿਲਿਆ ਮੈਨੂੰ ਵੀ।
ਓਕੇ। ਅੱਛਾ, ਹੁਣ ਤੁਹਾਡੇ ਕੋਲ ਕਿੰਨੀਆਂ ਮੱਝਾਂ ਨੇ, ਕਿੰਨੀਆਂ ਗਈਆਂ ਨੇ?
ਮੇਰੇ ਕੋਲ ਇਸ ਟਾਈਮ ਜੀ ਤਿੰਨ ਗਾਈਆਂ ਵਾ ਤੇ ਦੋ ਝੋਟੀਆਂ ਮੇਰੇ ਕੋਲ।
ਅੱਛਾ ਜੀ, ਦੋ ਝੋਟੀਆਂ।
ਇੱਕ ਗਾਂ ਮੈਂ ਆਲਰੇਡੀ ਵੇਚੀ ਆ ਹੁਣ ਪਿੱਛੇ।
ਅੱਛਾ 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 ਅੱਛਾ।
ਹਾਂਜੀ
ਫਿਰ ਤੁਸੀਂ ਗਈਆਂ ਵਧਾਉਣੀਆਂ ਨੇ ਹੁਣ?
ਹਾਂਜੀ, ਵਧਾਉਣ ਦਾ ਵਿਚਾਰ ਹੈਗਾ ਵਾ ਵੈਸੇ ਵਧੀਆ।
ਜੀ ਜੀ ਜੀ
ਚਲੋ ਜਾਣੀ ਵੀ ਇਸ ਦਾ ਬੜਾ ਵਧੀਆ ਰਿਜ਼ਲਟ ਮਿਲਿਆ ਵਾ, ਤੇ ਜੇ ਆਪਾਂ ਇਹਦੇ ਨਾਲ ਜੁੜਦੇ ਹਾਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਡਾਕਟਰੀ ਲਾਈਨ ਤੋਂ ਛੁਟਕਾਰਾ ਪੈ ਸਕਦਾ ਵਾ, ਥੋੜ੍ਹਾ ਨਹੀਂ ਤਕਰੀਬਨ ਪੈ ਹੀ ਸਕਦਾ ਵਾ।
ਜੀ ਜੀ ਜੀ। ਪੈ ਹੀ ਸਕਦਾ।
ਜਿਵੇਂ ਵੀਰ ਹੋਣਾ ਨੇ ਦੱਸਿਆ ਵੀ ਉਹ ਆਪਣੇ ਏ ਆਈ ਵਾਲੀ ਤੇ ਸਿੰਗਾਂ ਵਾਲੀ ਪ੍ਰੋਬਲਮ ਰਹਿ ਗਈ, ਬਾਕੀ ਤਾਂ ਆਪਾਂ ਕਵਰ ਕਰ ਸਕਦੇ ਹਾਂ ਇਹਨਾਂ ਨਾਲ ਜੁੜ ਕੇ।
ਸਿਰਫ ਏ ਆਈ ਤੋਂ ਹੀ। ਜੀ ਜੀ ਜੀ।
ਬਾਕੀ ਕੋਈ ਜ਼ਿਆਦਾ ਰੇਟ ਵੀ ਨਹੀਂ ਦਵਾਈਆਂ ਦੇ ਇਹਨਾਂ ਦੇ, ਉਹ ਵੀ ਬਹੁਤ ਵਧੀਆ, ਰਿਜ਼ਲਟ ਵੀ ਬਹੁਤ ਵਧੀਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਰਜੇਸ਼ ਜੀ, ਤੁਹਾਡੇ ਬੜੇ ਪ੍ਰੋਗਰੈਸਿਵ ਫਾਰਮਰ ਹੈਗੇ ਨੇ ਤੁਹਾਡੇ ਏਰੀਏ ਦੇ, ਲੱਖੇ ਪਿੰਡ ਦੇ ਵਿੱਚ ਅਸੀਂ ਖੜੇ ਹਾਂ, ਕਹਿੰਦੇ ਵੀ ਲੱਖਾ ਪਿੰਡ ਲਗਭਗ ਪੂਰਾ ਹੀ ਵਰਤਦਾ ਜੀ।
ਹਾਂਜੀ, ਕਾਫੀ ਲੋਕ ਵਰਤ ਰਹੇ ਅਸੀਂ। ਮੈਂ ਤਾਂ ਹੁਣ ਲਾਂਭ ਵੀ ਦਿੱਤੇ ਆ, ਮੈਂ ਸਕੀਰੀਆਂ 'ਚ ਵੀ ਦਿੱਤੇ ਜੀ ਆਪਦੇ।
ਅੱਛਾ, ਸਕੀਰੀਆਂ 'ਚ ਵੀ ਦਿੱਤੀ ਹੈ।
ਹਾਂ, ਹੁਣ ਉਹ ਕਈ ਵਾਰੀ ਇਸ ਤਰ੍ਹਾਂ ਜਿਵੇਂ ਇਹ ਕੁਲਵਿੰਦਰ ਸਿੰਘ ਜੀ ਪਹਿਲਾਂ ਬਾਹਰ ਸੀਗੇ, ਇਹਨਾਂ ਨਾਲ ਇਹ ਪਸ਼ੂਆਂ ਨਾਲ ਨਹੀਂ ਸੀ ਜੁੜੇ ਅਤੇ ਇਹਨਾਂ ਨਾਲ ਇੱਧਰ ਨਹੀਂ ਲਿੰਕ ਸੀਗਾ।
ਹੂੰ ਹੂੰ
ਫਿਰ ਆ ਕੇ ਆ ਕੇ ਬਾਹਰੋਂ ਇਹਨਾਂ ਨੇ ਇੱਧਰ ਨੂੰ ਜੁੜੇ ਅਤੇ ਹੌਲੀ ਹੌਲੀ ਚੱਲ ਸਮੱਸਿਆ ਆਈਆਂ, ਫਿਰ ਇਹਨਾਂ ਨਾਲ ਲੈਣ ਦੇਣ ਸਾਡਾ ਜੁੜਿਆ, ਲਿੰਕ ਜੁੜਿਆ, ਫਿਰ ਹੱਲ ਹੋਇਆ।
ਹੂੰ ਠੀਕ ਹੈ, ਫੇਰ ਹੱਲ ਹੋਇਆ।
ਹਾਂਜੀ।
ਅੱਛਾ, ਕਿਹੜੇ ਕਿਹੜੇ ਫਾਰਮਰ ਤੁਹਾਡੇ ਕੋਲ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਲੈ ਕੇ ਆਉਂਦੇ ਨੇ? ਜਗਰਾਉਂ ਰਿਲਾਇੰਸ ਸਟੋਰ ਦੇ ਸਾਹਮਣੇ ਹੈਗਾ ਨਾ ਤੁਹਾਡਾ ਸਟੋਰ?
ਜ਼ਿਆਦਾਤਰ ਤਾਂ ਮਟੈਟਸ ਦੇ ਬਾਰੇ ਜਾਂ ਫਿਰ ਜਿਹੜਾ ਆਪਾਂ ਦੁੱਧ ਵਧਾਉਣ ਵਾਸਤੇ ਹੁੰਦੇ ਆ, ਉਹਦੇ ਵਿੱਚ ਆਪਣਾ ਆਲ ਇਨ ਵਨ ਪਾਊਡਰ ਆਉਂਦਾ ਵਾ, ਮਿਲਕ ਟੌਨਿਕ ਆਉਂਦਾ ਵਾ ਅਤੇ ਸਤਾਰਾਂ ਨੰਬਰ ਦਵਾਈ ਆਉਂਦੀ ਹੈ, ਦਸ ਨੰਬਰ ਦਵਾਈ ਆਉਂਦੀ ਹੈ।
ਹੂੰ ਹੂੰ ਠੀਕ ਹੈ, ਠੀਕ ਹੈ,
ਇਹਨਾਂ ਦੇ ਨਾਲ ਉਹਨਾਂ ਦੇ ਦੁੱਧ ਦੀ ਵੀ ਗ੍ਰੇਵਟੀ ਵੀ ਵੱਧਦੀ ਹੈ, ਫੈਟ ਵੀ ਵੱਧਦੀ ਹੈ ਅਤੇ ਦੁੱਧ ਵੀ ਵੱਧਦਾ ਵਾ।
ਠੀਕ ਹੈ,
ਜਿਵੇਂ ਆਪਣਾ ਖਾਣ ਪੀਣ ਵੀ ਪਸ਼ੂ ਛੱਡ ਜਾਂਦਾ ਬੁਖਾਰ ਦੇ ਵਿੱਚ, ਆਪਾਂ ਪੌਣੇ ਘੰਟੇ ਦੇ ਵਿੱਚ ਬੁਖਾਰ ਲਾ ਦਿੰਦੇ ਆ।
ਹੂੰ ਠੀਕ ਹੈ।
ਕਹਿਣ ਦਾ ਭਾਵ ਡੇਢ ਸੌ ਐਮ ਐਲ ਦਵਾਈ ਅੰਦਰ ਟੀਕਾ ਲਵਾਉਣ ਦੀ ਲੋੜ ਨਹੀਂ, ਡੇਢ ਸੌ ਐਮ ਐਲ ਦਵਾਈ ਪੌਣਾ ਘੰਟੇ ਦੇ ਵਿੱਚ ਬੁਖਾਰ ਜਿੰਨਾ ਮਰਜ਼ੀ ਹੋਵੇ ਪਸ਼ੂ ਨੂੰ ਓਨਾ ਬੁਖਾਰ ਜਦੀ ਪੌਣੇ ਘੰਟੇ 'ਚ ਲੈ ਜਾਊਗਾ ਉਹਦਾ।
ਤੇ ਐਂਟੀਬਾਇਓਟਿਕ ਦੀ ਗੱਲ ਚੱਲ ਰਹੀ ਸੀ ਵੀ ਜਿਹੜੇ ਫਾਰਮਰ ਹੈਗੇ ਨੇ, ਮਸਟੈਟਸ ਆ ਗਈ, ਉਸ ਤੋਂ ਬਾਅਦ ਐਂਟੀਬਾਇਓਟਿਕ ਲਗਾਇਆ, ਦੁੱਧ 'ਚ ਐਂਟੀਬਾਇਓਟਿਕ ਆ ਗਿਆ ਤੇ ਵੱਡੀਆਂ ਕੰਪਨੀਆਂ ਦੁੱਧ ਚੱਕਣੋਂ ਹਟ ਜਾਂਦੀਆਂ ਨੇ, ਉਹਦਾ ਹੱਲ ਤੁਸੀਂ ਕਿੰਨੇ ਟਾਈਮ 'ਚ ਕਰ ਦਿੰਦੇ ਹੋ?
ਉਹ ਆਪਾਂ ਵੱਧ ਤੋਂ ਵੱਧ ਦੋ ਸੈੱਟ ਤਿੰਨ ਸੈੱਟ ਲੱਗਣ ਦੀ ਦੇਰ ਆ ਆਪਣਾ ਇੱਕ ਅੱਠ ਅਠਾਈ ਦਾ।
ਠੀਕ ਹੈ।
ਪ੍ਰੋਬਲਮ ਬਿਲਕੁਲ ਜੜ ਤੋਂ ਸਾਫ਼ ਕਰ ਦੂਗੀ, ਬਿਲਕੁਲ ਜੜ, ਇਨਫੈਕਸ਼ਨ ਨਹੀਂ ਆਊਗੀ।
ਅੱਛਾ, ਇਨਫੈਕਸ਼ਨ ਨਹੀਂ ਆਊਗੀ ਦੁੱਧ 'ਚ?
ਦੂਜਾ ਉਹ 'ਚ ਜੇ ਥੋੜ੍ਹੀ ਜਿਹੀ ਕੇਅਰ ਵੀ ਆ ਫਾਰਮਰ ਨੂੰ ਕਰਨੀ ਪੈਣੀ ਆ ਆਪਦੀ, ਮਤਲਬ ਚਾਰ ਦਾ ਦੇਖਣਾ ਪੈਣਾ, ਉੱਲੀ ਦਾ, ਹੋਰ ਦਾ, ਹੈ ਨਾ।
ਠੀਕ ਹੈ, ਠੀਕ ਹੈ,
ਅਤੇ ਇਸ ਵਿੱਚ ਬਹੁਤ ਅਸੀਂ ਇੱਕ ਅਠਾਈ ਤੋਂ ਤੇ ਅੱਠ ਤੋਂ ਤਾਂ ਅਸੀਂ ਇੰਨਾ ਕੁ ਰਿਜ਼ਲਟ ਲਿਆ। ਮੇਰੇ ਕੋਲੇ ਘੱਟੋ ਘੱਟ ਨਹੀਂ ਤਾਂ ਜਿਹੜੇ ਫਾਰਮ ਵਾਲੇ ਆ ਉਹ ਮੇਰੇ ਕੋਲੋਂ ਦੋ ਦੋ ਤਿੰਨ ਤਿੰਨ ਪੇਟੀਆਂ ਆਪਦੀਆਂ ਐਡਵਾਂਸ ਮਤਲਬ ਲੈ ਕੇ ਜਾ ਕੇ ਰੱਖਦੇ ਆ ਸਾਡੇ ਕੋਲੋਂ, ਮਤਲਬ ਜੋ ਵੀ ਹੈ ਪੱਕੀ ਲੈ ਕੇ ਰੱਖਦੇ ਆ।
ਠੀਕ ਹੈ, ਠੀਕ
ਸਾਨੂੰ ਵੀ ਉਹਨਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਪੈਂਦੀ ਵੀ ਇੰਨੀ ਡੋਜ਼ ਦੇ ਦਿਓ, ਉਹਨਾਂ ਨੂੰ ਪ੍ਰੋਪਰ ਹੀ ਡੋਜ਼ ਦਾ ਪਤਾ ਵਾ।
ਜੀ ਜੀ ਜੀ। ਅੱਛਾ ਤਰਲੋਕ ਜੀ, ਫਿਰ ਜਿਹੜਾ ਤੁਹਾਡਾ ਦੋ ਮਹੀਨੇ ਤੁਸੀਂ ਦੁੱਧ ਵੇਸਟ ਕੀਤਾ, ਅੰਮ੍ਰਿਤ ਡੋਲਿਆ ਤੁਸੀਂ, ਅਸੀਂ ਇਹੀ ਗੱਲ ਕਹਿ ਦਾਂਗੇ ਕਿ ਪੈਸੇ ਤੁਸੀਂ ਵਹਾਏ ਦੋ ਮਹੀਨੇ, ਫਿਰ ਜਦੋਂ ਡਾਕਟਰ ਬੀ ਐਸ ਕੇ ਦਾ ਨੁਸਖਾ ਫਾਰਮੂਲਾ ਤੁਸੀਂ ਇਸਤੇਮਾਲ ਦੇ ਵਿੱਚ ਲੈ ਕੇ ਆਂਦਾ, ਕਿੰਨੇ ਦਿਨਾਂ 'ਚ ਫਿਰ ਦੁਬਾਰ ਤੋਂ ਤੁਹਾਡੇ ਡਾਇਰੀਆਂ ਵਾਲੇ, ਜਿਹੜੇ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਫਿਰ ਤੁਹਾਡੇ ਦੁਆਲੇ ਹੋ ਗਏ ਵੀ ਲਿਆਓ ਜੀ ਹੁਣ ਦੁੱਧ ਲਿਆਓ?
ਹਾਂਜੀ ਹਾਂਜੀ। ਦੇਖੋ ਜੀ, ਇਹ ਮ- ਮਤਲਬ ਵੱਧ ਤੋਂ ਵੱਧ ਤਿੰਨ ਤੋਂ ਚਾਰ ਦਿਨ ਲੱਗੇ ਸੀ ਜਦੋਂ ਉਹਨੇ ਮਤਲਬ ਰਿਕਵਰੀ ਕਰਨੀ ਸ਼ੁਰੂ ਕਰਤੀ ਸੀਗੀ, ਠੀਕ ਹੈ ਨਾ ਜੀ।
ਠੀਕ ਹੈ,
ਅਤੇ ਬਹੱਤਰ ਘੰਟੇ ਦਾ ਤਾਂ ਵੈਸੇ ਉਹਦਾ ਐਂਟੀਬਾਇਓਟਿਕ ਦਾ ਹੁੰਦਾ ਹੀ ਹੈਗਾ ਗਾ। ਉਸ ਤੋਂ ਬਾਅਦ ਇਹ ਤਿੰਨ ਦਿਨ ਬਾਅਦ ਜਦੋਂ ਅਸੀਂ ਫਿਰ ਅਸੀਂ ਜਾਣੀ ਦੁੱਧ ਲੈ ਕੇ ਜਾਣ ਲੱਗ ਗਏ ਸੀਗੇ ਉੱਥੇ, ਮਤਲਬ ਵੀ ਉਹਦੇ 'ਚ ਜਿਹੜਾ ਪਾਣੀ ਬਣਦਾ ਸੀ ਜਾਂ ਕੁਛ ਹੋਰ ਹੁੰਦਾ ਸੀ, ਕੋਈ ਰਾਹਤ ਸੀ ਜਾਂ ਸਿੱਧੀ ਸੀਗੀ, ਉਸ ਚੀਜ਼ ਨੂੰ ਉਹਨੇ ਕਵਰ ਕਰ ਲਿਆ ਸੀਗਾ ਜੀ।
ਠੀਕ ਹੈ,
ਅਤੇ ਫਿਰ ਮਤਲਬ ਵੀ ਅਸੀਂ ਉਹਨੂੰ ਠੀਕ ਕਰਨ ਦੀ, ਪ੍ਰੋਪਰ ਠੀਕ ਕਰਨ ਲਈ ਸਾਨੂੰ ਦੋ ਤੋਂ ਤਿੰਨ ਸੈੱਟ ਸਾਨੂੰ ਦੇਣੇ ਪੈ ਗਏ ਉਹਦੇ।
ਠੀਕ ਹੈ।
ਹਾਂਜੀ
ਮਤਲਬ ਬਹੱਤਰ ਘੰਟੇ ਦੇ ਵਿੱਚ ਤੁਹਾਡੀ ਪ੍ਰੋਬਲਮ ਸੌਰਟ ਆਊਟ ਹੋਣੀ, ਯਾਨੀ ਹੱਲ ਵੱਲ ਨੂੰ ਤੁਰ ਪਈ ਸੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਇਹ 'ਚ।
ਜੀ ਜੀ ਜੀ।
ਹਾਂਜੀ ਹਾਂਜੀ।
ਤੁਸੀਂ ਤਾਂ ਮਦਰ ਨੂੰ ਵੀ ਦੇਖੋ, ਉਹਨਾਂ ਦੇ ਮਾਤਾ ਜੀ ਹੈਗੇ ਨੇ, ਬਜ਼ੁਰਗ ਮਾਤਾ ਜੀ ਨੇ, ਤੇ ਇਹਨਾਂ ਨੂੰ ਕੀ ਪ੍ਰੋਬਲਮ ਹੋਈ ਸੀ? ਤੁਸੀਂ ਤਾਂ ਇਹਨਾਂ ਨੂੰ ਵੀ ਬੀ ਐਸ ਕੇ ਹੀ ਦੇਈਏ।
<laughs> ਬਿਲਕੁਲ ਜੀ, ਇਹਨਾਂ ਨੂੰ ਨਾ ਖੂਨ ਦੀ ਕਮੀ ਹੋ ਗਈ ਸੀਗੀ ਅਤੇ ਉਹਦੇ ਕਾਰਨ ਭੁੱਖ ਭੁੱਖ ਬਿਲਕੁਲ ਘੱਟ ਗਈ ਸੀ।
ਅੱਛਾ
ਫਿਰ ਇਹਨਾਂ ਦੀ ਦੋ ਨੰਬਰ ਅਤੇ ਤਿੰਨ ਨੰਬਰ ਇਹ ਦਵਾਈ ਹੈਗੀ ਆ ਅਤੇ ਉਹ ਦਿੱਤੀ ਸੀ, ਉਹਦੇ ਨਾਲ ਇਹ ਬਿਲਕੁਲ ਸਹੀ ਆ ਹੁਣ।
ਅੱਛਾ ਜੀ, ਠੀਕ ਨੇ ਮਾਤਾ ਜੀ?
ਹਾਂਜੀ ਬਿਲਕੁਲ।
ਚਲੋ ਅਸੀਂ ਮਾਤਾ ਜੀ ਨਾਲ ਵੀ ਇੱਕ ਵਾਰ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਮਾਤਾ ਜੀ ਨੂੰ ਕੀ ਪ੍ਰੋਬਲਮ ਹੋਈ ਸੀ। ਤੇ ਨਾ ਸਿਰਫ ਜਿਹੜੇ ਡਾਕਟਰ ਬੀ ਐਸ ਕੇ ਦੇ ਨੁਸਖੇ ਫਾਰਮੂਲੇ ਡੰਗਰਾਂ ਦੇ ਉੱਤੇ, ਪਸ਼ੂਆਂ ਦੇ ਉੱਤੇ, ਸਗੋਂ ਬੰਦਿਆਂ ਦੇ ਉੱਤੇ ਵੀ, ਇਨਸਾਨਾਂ ਦੇ ਉੱਤੇ ਵੀ ਬੜਾ ਵਧੀਆ ਕੰਮ ਕਰਦੇ ਨੇ। ਮਾਤਾ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਕੀ ਹੋ ਗਿਆ ਸੀ? ਤੁਸੀਂ ਮੈਨੂੰ ਦੱਸ ਰਹੇ ਸੀ ਵੀ ਮੈਂ ਤਾਂ ਮੰਜੇ ਤੇ ਪੈ ਗਈ ਸੀ, ਕੀ ਹੋਇਆ ਸੀ?
ਮੈਨੂੰ ਲੱਤਾਂ ਦੀ ਪ੍ਰੋਬਲਮ ਹੋ ਗਈ ਸੀ,
ਲੱਤਾਂ ਦੀ ਪ੍ਰੋਬਲਮ ਹੋ ਗਈ ਸੀ। ਕੀ ਪ੍ਰੋਬਲਮ ਹੋ ਗਈ ਸੀ?
ਨਾਲੇ ਬਾਹਾਂ ਹੱਥ ਵੀ ਨਹੀਂ ਸੀ ਕੰਮ ਕਰਦੇ।
ਹੱਥ ਵੀ ਕੰਮ ਨਹੀਂ ਕਰਦੇ ਸੀ।
ਹੂੰ।
ਅੱਛਾ
ਦੂਜੀ ਵਾਰ ਹੋਈ ਸੀ ਇਹ, ਕੇਰਾਂ ਅੱਗੇ ਵੀ ਹੋ ਗਈ ਸੀ।
ਅੱਛਾ, ਕਿੰਨੀ ਉਮਰ ਹੈ ਮਾਤਾ ਜੀ ਤੁਹਾਡੀ?
ਹੋਊਗੀ ਸੱਤਰ ਪਝੱਤਰ ਸਾਲ ਦੀ ਤਾਂ, ਆਪਣੀ ਕਿਹੜਾ ਜਨਮ ਪੱਤਰੀ ਬਣੀ ਹੁੰਦੀ ਹੈ।
ਅੱਛਾ, ਤੇ ਫਿਰ ਕੀ ਜਦੋਂ ਪ੍ਰੋਬਲਮ ਆਈ ਫਿਰ ਇਹਨਾਂ ਨੇ ਕੀ ਕੀਤਾ ਸੀ ਤਰਲੋਕ ਨੇ?
ਪਹਿਲਾਂ ਤਾਂ ਬੋਤਲਾਂ ਲਵਾਈਆਂ ਸੀਗੀਆਂ, ਫਿਰ ਨਾਲ ਹੀ ਨਾਲ ਹੀ ਆਹ ਸ਼ੁਰੂ ਕਰਤੀ ਦਵਾਈ ਫਿਰ ਆਹ ਜਿਹੜੀ।
ਅੱਛਾ, ਬੋਤਲਾਂ ਲਵਾਈ, ਗੱਲ ਬਣੀ ਨਹੀਂ ਬੋਤਲਾਂ ਨਾਲ। ਕਿਹੜੀ? ਇਹ ਕਿਹੜੀ ਹੈ ਜੀ?
ਮੈਨੂੰ ਨਹੀਂ ਪਤਾ ਕਿਹੜੀ ਹੈ।
ਅੱਛਾ, ਆਹ ਵਾਲੀ ਹੈ। ਆਹ ਮਾਤਾ ਆਹ ਦਵਾਈ ਦਿੰਦੇ ਨੇ?
ਹੂੰ। ਹਾਂ, ਇੱਕ ਰੋਟੀ ਤੋਂ ਪਹਿਲਾਂ ਲੈਂਦੀ ਹਾਂ, ਇੱਕ ਬਾਅਦ ਚ ਲੈਂਦੀ ਹਾਂ।
ਉਹ ਤਾਂ ਗੋ ਇਹ ਗੋਲੀਆਂ ਨਹੀਂ ਹੈਗੀਆਂ, ਇਹ ਕੀ ਨੇ?
ਗੋਲੀਆਂ ਨਹੀਂ, ਇਹ ਬੂੰਦਾਂ ਪਾਉਣੀਆਂ ਵਿੱਚ ਪਾਣੀ ਦੇ।
ਅੱਛਾ, ਪਾਣੀ ਦੇ ਵਿੱਚ ਪਾ ਕੇ ਪੀਣੀਆਂ ਨੇ।
ਹੂੰ ਹੂੰ। ਇੱਕ ਹਾਂ, ਫਰਕ ਹੈ।
ਤੇ ਫਿਰ ਫਰਕ ਪਿਆ ਇਹਦੇ ਨਾਲ? ਕੀ ਫਰਕ ਪਿਆ?
ਫਰਕ ਹਾਜ਼ਮਾ ਠੀਕ ਰਹਿੰਦਾ।
ਹੋਰ
ਹੋਰ ਤਾਂ ਲੱਤਾਂ ਵੀ
ਜਿਹੜੇ ਲੱਤਾਂ ਤੁਸੀਂ ਕਹਿੰਦੇ ਵੀ ਲੱਤਾਂ ਹੀ ਖੜ ਗਈਆਂ ਸੀ ਜਮਾਂ ਹੀ, ਹੁਣ ਚੱਲਦੀਆਂ ਨੇ?
ਲੱਤਾਂ ਚੱਲਦੀਆਂ ਹੁਣ ਤਾਂ।
ਹੁਣ ਤਾਂ ਤੁਰੇ ਫਿਰਦੇ ਹੋ ਤੁਸੀਂ।
ਹੂੰ, ਹਾਂ ਹਾਂ।
ਚਲੋ, ਪਰਮਾਤਮਾ ਤੁਹਾਡੀ ਉਮਰ ਲੰਮੀ ਕਰੇ। ਸੋ ਦੇਖੋ ਮਾਤਾ ਜੀ ਨੂੰ ਨਾ ਸਿਰਫ ਇਕੱਲੇ ਡੰਗਰਾਂ ਦੇ ਉੱਤੇ ਸਗੋਂ ਇਨਸਾਨੀ ਮਨੁੱਖੀ ਸਰੀਰ ਦੇ ਉੱਤੇ ਵੀ ਇਹ ਦੇਖੋ, ਇਹ ਜਿਹੜਾ ਜਮਾਵੜਾ ਹੈਗਾ ਇੱਥੇ, ਇਹ ਬਾਈ ਜੀ ਹੋਰਾਂ ਨੇ ਆਪਣਾ ਸਟਾਕ ਇਕੱਠੇ ਕਰਕੇ ਰੱਖਿਆ ਹੋਇਆ ਕੱਲਾ ਕੱਲਾ। ਬਾਈ ਐਡਵਾਂਸ ਹੀ ਲਿਆ ਕੇ ਰੱਖਦੇ ਫਿਰ ਸਾਰੀਆਂ ਚੀਜ਼ਾਂ ਹੈ?
ਬਿਲਕੁਲ ਜੀ, ਬਿਲਕੁਲ ਐਡਵਾਂਸ ਲਿਆ ਕੇ ਰੱਖਣੀ ਪੈਂਦੀ ਹੈ, ਜਿਹੜੀ ਚੀਜ਼ ਦੀ ਲੋੜ ਹੈਗੀ ਆ ਘਰੋਂ ਵਰਤ ਲਓ ਜਾ ਕੇ।
ਕੀ ਬਾਤ ਹੈ, ਕਿਆ।
ਹਾਂਜੀ
ਅੱਛਾ, ਹੋਰ ਨੂੰ ਵੀ ਫਿਰ ਤੁਸੀਂ ਦਿੰਦੇ ਹੋਵੋਗੇ?
ਹਾਂ, ਜਿਹਨੂੰ ਜ਼ਰੂਰਤ ਪੈ ਜਾਂਦੀ ਕਿ ਕਿਸੇ ਕੋਲ ਨਹੀਂ ਹੁੰਦੀ, ਉਹਨੂੰ ਅਸੀਂ ਫਿਰ ਇੱਥੋਂ ਦਾ ਫਿਰ ਉਹ ਦੁਬਾਰਾ ਆਪਦੀ ਲੈ ਆਉਂਦਾ ਜੀ ਉਹ।
ਠੀਕ ਹੈ ਜੀ। ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ,
ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕੀਤੀਆਂ ਨੇ। ਅੱਛਾ, ਸਾਨੂੰ ਜਾਂਦੇ ਜਾਂਦੇ ਇਹ ਦੱਸ ਦਿਓ ਰਜੇਸ਼ ਜੀ, ਅਗਰ ਤੁਹਾਡੇ ਨਾਲ ਮਿਲਣਾ ਹੋਵੇ ਇਸ ਏਰੀਏ 'ਚ ਕਿਸੇ ਨੇ ਆਪਣੀ ਪ੍ਰੋਬਲਮ ਸਾਂਝੀ ਕਰਨੀ ਹੋਵੇ, ਉਹਦਾ ਕੀ ਜ਼ਰੀਆ ਕੀ ਹੈ, ਰਾਬਤਾ ਤੁਹਾਡੇ ਤੱਕ ਕਿਵੇਂ ਕੀਤਾ ਜਾ ਸਕਦਾ?
ਇਹ ਆਪਣੇ ਕੋਲੇ ਜਗਰਾਉਂ ਆ ਕੇ ਹਰੀ ਸਿੰਘ ਰੋਡ, ਰਿਲਾਇੰਸ ਸਟੋਰ ਦੇ ਬਿਲਕੁਲ ਸਾਹਮਣੇ ਆਪਣੀ ਸਟੋਰ ਹੈ।
ਹਾਂਜੀ, ਠੀਕ ਹੈ,
ਠੀਕ ਹੈ ਜੀ, ਉੱਥੋਂ ਬੀ ਐਸ ਕੇ ਦੇ ਸਾਰੇ ਫਾਰਮੂਲੇ ਤੁਹਾਨੂੰ ਕੋਈ ਵੀ ਪ੍ਰੋਬਲਮ ਵਾਲੇ ਸਾਰੇ ਫਾਰਮੂਲੇ ਮਿਲ ਜਾਣਗੇ।
ਸਾਰੇ ਮਿਲ ਜਾਣਗੇ।
ਹਾਂ।
ਚਲੋ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਪ੍ਰੋਬਲਮ। ਅੱਛਾ ਬਾਈ ਜੀ, ਜਾਂਦੇ ਜਾਂਦੇ ਸੁਨੇਹਾ ਕੁਝ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਵੇਲੇ ਮੱਥਾ ਫੜੀ ਬੈਠੇ ਨੇ ਕਿ ਮਸਟੈਟਸ ਤਾਂ ਜਾਂਦੀ ਨਹੀਂ, ਕਿਸੇ ਵੇਲੇ ਜੋ ਤੁਹਾਡੇ ਹਾਲਾਤ ਸੀ, ਉਹਨਾਂ ਨੂੰ ਕਿਸਾਨਾਂ ਨੂੰ, ਫਾਰਮਰਾਂ ਨੂੰ ਕੀ ਕਹੋਗੇ ਜਿਹੜੇ ਮੱਥਾ ਫੜੀ ਬੈਠੇ ਨੇ?
ਬਿਲਕੁਲ ਜੀ, ਇਹ ਨਾ ਅਮਰਤਾ ਜੀ।
ਓਏ ਹੋਏ, ਠੀਕ ਹੈ,
ਹਾਂਜੀ, ਬੀ ਐਸ ਕੇ ਦੀ ਜੇ ਜਿਹੜੀ ਟਰੀਟਮੈਂਟ ਆ, ਇਹ ਬਿਲਕੁਲ ਦਵਾਈ ਬਹੁਤ ਵਧੀਆ ਹੈਗੀ ਆ ਅਤੇ ਇਹਨੂੰ ਵਰਤੋ ਵੱਧ ਤੋਂ ਵੱਧ ਅਤੇ ਹਾਂਜੀ।
ਠੀਕ ਹੈ ਜੀ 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 ਤੁਸੀਂ ਕੀ ਕਹੋਗੇ?
ਹਾਂ, ਅਸੀਂ ਸਰ ਇਹ ਕਹਾਂਗੇ ਵੀ ਜੀ ਜਾਣੀ ਕਿ ਦਵਾਈ ਬੰਦੇ ਕੋਲੇ ਐਡਵਾਂਸ ਹੋਣੀ ਚਾਹੀਦੀ ਆ, ਇੱਕ ਤੇ ਅੱਠ ਅਠਾਈ।
ਠੀਕ ਹੈ, ਠੀਕ ਹੈ,
ਜਦੋਂ ਵੀ ਨੁਕਸ ਜੀ ਰਾਤ ਨੂੰ ਪੈਂਦਾ, ਤਾਂ ਰਾਤ ਨੂੰ ਜੇ ਆਪਾਂ ਟਰੀਟਮੈਂਟ ਕਰ ਦਿੰਦੇ ਹਾਂ ਸ਼ੁਰੂ, ਤਾਂ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਆਉਂਦੇ ਆ।
ਠੀਕ ਹੈ, ਠੀਕ ਹੈ।
ਜੇ ਆਪਾਂ ਲੇਟ ਕਰੀ ਜਾਂਦੇ ਹਾਂ, ਥੋੜ੍ਹਾ ਫਰਕ ਪਊਗਾ।
ਮਤਲਬ ਜਦੋਂ ਪਹਿਲੀ ਵਾਰੀ ਦੁੱਧ 'ਚ ਛੇਦੀ ਛੁੱਦੀ ਆਈ, ਅਸੀਂ ਪੁੰਨੀ ਲਾਈ, ਪੁੰਨੀ ਦੇ ਵਿੱਚ ਛੇਦੀ ਆਈ ਤੇ ਨਾਲ ਹੀ ਸ਼ੁਰੂ ਕਰ ਦਈਏ।
ਕਰਦੇ ਸ਼ੁਰੂ, ਹਾਂਜੀ।
ਠੀਕ ਹੈ,
ਅਤੇ ਇੱਕ ਐਂ ਵੀ ਜਿਹੜਾ ਵੀ ਫਾਰਮਰ ਆ, ਜਾਣੀ ਆਪ ਧਿਆਨ ਦੇਵੇ। ਜੇ ਆਪਾਂ ਕਹੀਏ ਵੀ ਕੋਈ ਬੰਦਾ ਮਤਲਬ ਲੇਬਰ ਵਾਲਾ ਜਾਂ ਹੈ ਨਾ ਵੀ ਚਲੋ ਕਈ ਵਾਰੀ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ, ਜਾਣੀ ਕਿ ਥੋੜ੍ਹੀ ਆਪ ਗੌਰ ਕਰਨ ਛੇਤੀ ਉਹਦਾ, ਜਿਵੇਂ ਗੇੜਾ ਦਿੰਦੇ ਆਥਣ ਸਵੇਰ ਫਾਰਮਰ ਆਪਣੀਆਂ ਗਾਈਆਂ ਕੋਲੇ, ਉਹ ਛੇਤੀ ਤੋਂ ਛੇਤੀ ਟਰੀਟਮੈਂਟ ਹੋਵੇ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ।
ਪ੍ਰਵਾਸੀ ਜਾਂ ਕੋਈ ਹੋਰ। ਹੂੰ ਜੀ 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 ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਹਾਂ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈਗੀ ਹੈ, ਜਿਹੜੇ ਆਪਣੀ ਸਟੇਟਸ ਦੀ ਪ੍ਰੋਬਲਮ ਹੋਵੇ, ਬੁਖਾਰ ਦੀ ਦਿੱਕਤ ਹੋਵੇ, ਖੂਨ ਘੱਟ ਦੀ ਦਿੱਕਤ ਹੋਵੇ, ਜ਼ਖਮਾਂ ਦੀ ਦਿੱਕਤ ਹੋਵੇ, ਸਾਰਾ ਐਕਸਪੀਰੀਅੰਸ ਹੈਗਾ ਜਿਹੜਾ ਪਿੰਡ ਲੱਖੇ ਦੇ ਜਿਹੜੇ ਪ੍ਰੋਗਰੈਸਿਵ ਡੈਰੀ ਫਾਰਮਰ ਹੈਗੇ ਨੇ, ਉਹਨਾਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਆਪਣੀ ਦਿੱਕਤਾਂ ਵੀ ਦੱਸੀ ਉਹਨਾਂ ਨੇ, ਇਹ ਵੀ ਦੱਸਿਆ ਕਿ ਕੀ ਉਹਨਾਂ ਨੇ ਦਿੱਕਤਾਂ ਪਰੇਸ਼ਾਨੀਆਂ ਕਿਵੇਂ ਦੂਰ ਕੀਤੀਆਂ ਨੇ। ਅਸੀਂ ਵੀ ਤੁਹਾਨੂੰ ਇੱਕ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਡੈਰੀ ਪ੍ਰਤੀ ਜਿਹੜਾ ਵੀ ਹੈ, ਡੰਗਰਾਂ ਪ੍ਰਤੀ ਜਿਹੜਾ ਵੀ ਹੈ ਤੁਹਾਡਾ, ਪਸ਼ੂਆਂ ਪ੍ਰਤੀ, ਚਾਹੇ ਗਈਆਂ ਨੇ ਚਾਹੇ ਮੱਝਾਂ ਨੇ, ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜਿਹੜਾ ਉਹ ਤੁਸੀਂ ਦੂਰ ਕਰ ਸਕਦੇ ਹੋ। ਇਹ ਵੀਡੀਓ ਉਹਨਾਂ ਡੈਰੀ ਫਾਰਮਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਦੇ ਡੈਰੀ ਫਾਰਮ ਦੇ ਵਿੱਚੋਂ ਮਸਟੈਟਸ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ ਤੁਹਾਨੂੰ ਗਿਣਵਾਈਆਂ ਨੇ, ਉਹ ਨਹੀਂ ਜਾ ਰਹੀਆਂ। ਧੰਨਵਾਦ।